ਰਣਨੀਤੀ ਦੇ ਅਕੋਰਡਿੰਗ ਹੀ ਚੱਲਾਂਗੇ, ਕਿਉਂਕਿ ਉਹ ਪ੍ਰੋਟੈਸਟ ਲੜ ਰਹੇ ਆ, ਅਸੀਂ ਉਹਨਾਂ ਦੀ ਹਮਾਇਤ ਕਰਨ ਵਾਸਤੇ ਆਏ ਆ। ਸੋ ਉਹਨਾਂ ਦੀ ਰਣਨੀਤੀ ਦੇ ਨਾਲ ਬਹਿ ਕੇ ਗਾਹਾਂ ਉਹਨਾਂ ਦਾ ਸਹਿਯੋਗ ਕਰਾਂਗੇ ਆਪਾਂ।
ਤਾਂ ਵਿਦਿਆਰਥੀਆਂ ਦੀ ਰਣਨੀਤੀ ਦੇ ਮੁਤਾਬਕ ਕਹਿੰਦੇ ਨੇ ਕਿ ਅੱਗੇ ਚੱਲਾਂਗੇ, ਕਿ ਵਿਦਿਆਰਥੀਆਂ ਦੀ ਰਣਨੀਤੀ ਕੀ ਰਹਿਣ ਵਾਲੀ ਹੈ, ਕਿਉਂਕਿ ਕਹਿੰਦੇ ਨੇ ਕਿ ਅਸੀਂ ਸਮਰਥਨ ਕਰਨ ਦੇ ਲਈ ਆਏ ਹਾਂ, ਤਾਂ ਵਿਦਿਆਰਥੀਆਂ ਦਾ ਸਮਰਥਨ ਕਰਨਾ, ਜਿਸ ਤਰ੍ਹਾਂ ਦੀ ਉਹਨਾਂ ਦੀ ਰਣਨੀਤੀ ਹੋਵੇਗੀ ਉਹਨਾਂ ਦਾ ਸਮਰਥਨ ਕੀਤਾ ਜਾਣਾ ਇਹਨਾਂ ਦੇ ਵੱਲੋਂ। ਔਰ ਹਾਲ ਫਿਲਹਾਲ ਦੀ ਘੜੀ ਇਹ ਪ੍ਰਦਰਸ਼ਨ, ਇਹ ਤਸਵੀਰਾਂ ਨਜ਼ਰ ਆ ਰਹੀਆਂ ਨੇ ਔਰ ਮਹਿਜ਼ 200 ਮੀਟਰ ਬਚੀ ਹੈ ਯੂਨੀਵਰਸਿਟੀ।
ਜੀ।
200 ਮੀਟਰ ਦੇ ਫਾਸਲੇ ਤੇ ਪੰਜਾਬ ਯੂਨੀਵਰਸਿਟੀ ਜਿਹੜੀ ਹੈ ਉਸ ਦਾ ਗੇਟ ਨੰਬਰ 3 ਹੈ। ਗੇਟ ਨੰਬਰ 3 ਤੋਂ ਜਦੋਂ ਦਾਖਲ ਹੋਣਗੇ, ਉਸ ਤੋਂ ਅੱਗੇ ਕਿਸ ਤਰ੍ਹਾਂ ਦੀਆਂ ਦਿੱਕਤਾਂ, ਕਿਸ ਤਰ੍ਹਾਂ ਦੀ ਬੈਰੀਕੇਡਿੰਗ, ਕੀ ਕਿਧਰੇ ਕੋਈ ਟਕਰਾਅ ਵਾਲੀ ਸਥਿਤੀ ਤਾਂ ਪੈਦਾ ਨਹੀਂ ਹੋਏਗੀ, ਇਹ
ਅੱਛਾ ਨਪਿੰਦਰ, ਤੁਹਾਨੂੰ ਇੱਥੋਂ ਕੀ ਨਜ਼ਰ ਆ ਰਿਹਾ ਹੈ? ਕਿੰਨੀ ਕੁ ਤਿਆਰੀ ਉੱਥੇ ਕੀਤੀ ਹੋਈ ਹੈ? ਕੀ ਰੋਕਣ ਦੀ ਕੋਸ਼ਿਸ਼ ਹੋਏਗੀ ਨਪਿੰਦਰ?
ਦੇਖੋ, ਮੈਂ ਉਹੀ ਦੱਸ ਰਿਹਾ, ਮਾਫ ਕਰਨਾ ਕਿਉਂਕਿ ਇੱਥੇ ਰੌਲਾ ਇੰਨਾ, ਮੈਂ ਤੁਹਾਡਾ ਸਵਾਲ ਵਾਰੀ-ਵਾਰੀ ਸਾਫ਼ ਨਹੀਂ ਸੁਣ ਪਾਉਂਦਾ, ਪਰ ਮੈਂ ਉਹੀ ਚੀਜ਼ਾਂ ਦੱਸਣ ਦੀ ਕੋਸ਼ਿਸ਼ ਕਰ ਰਿਹਾ ਕਿ ਜਿਹੜੇ ਹਾਲਾਤ ਨੇ, ਦੇਖੋ ਪਿੱਛੇ ਬੈਰੀਕੇਡ ਤੋੜਿਆ ਔਰ ਹੁਣ ਯੂਨੀਵਰਸਿਟੀ ਦੇ ਗੇਟ ਆ ਗਿਆ, ਤਾਂ ਯੂਨੀਵਰਸਿਟੀ ਦੇ ਗੇਟ ਤੇ ਕੀ ਪੁਲਿਸ ਰੋਕਣ ਦੀ ਕੋਸ਼ਿਸ਼ ਕਰੇਗੀ ਜਾਂ ਕੋਈ ਰੋਕ ਨਹੀਂ ਹੋਵੇਗੀ, ਇਹ ਜਾ ਕੇ ਪਤਾ ਲੱਗੇਗਾ।
ਹਾਂ।
ਪਰ ਸਾਫ਼ ਕਰ ਦਿੱਤਾ ਇਹਨਾਂ ਨੇ ਕਿ ਜੇ ਕਿਸੇ ਕਿਸਮ ਦੀ ਕੋਈ ਰੋਕ ਹੋਵੇਗੀ, ਕੋਈ ਰੋਕਣ ਦੀ ਕੋਸ਼ਿਸ਼ ਕਰੇਗਾ ਤਾਂ ਇਹ ਨਹੀਂ ਰੁਕਣਗੇ। ਯਾਨੀ ਸਾਫ਼ ਤੌਰ ਤੇ ਜੇ ਕੋਈ ਰੋਕ ਹੋਵੇਗੀ ਤਾਂ ਉਸ ਨੂੰ ਤੋੜ ਕੇ ਅੱਗੇ ਵਧਣ ਦੀ ਕੋਸ਼ਿਸ਼ ਹੋਵੇਗੀ, ਟਕਰਾਅ ਦੀ ਸਥਿਤੀ ਪੈਦਾ ਹੋ ਸਕਦੀ ਹੈ। ਪਰ ਜ਼ਿਆਦਾ ਦੇਰ ਸ਼ਾਇਦ ਇੰਤਜ਼ਾਰ ਨਹੀਂ, ਮਹਿਜ ਕੁਝ ਸਕਿੰਟਾਂ ਬਾਅਦ ਤਸਵੀਰ ਸਾਫ਼ ਹੋ ਜਾਏਗੀ ਕਿ ਇਹਨਾਂ ਪ੍ਰਦਰਸ਼ਨਕਾਰੀਆਂ ਨੂੰ ਰੋਕਿਆ ਜਾਂਦਾ ਹੈ ਜਾਂ ਲੰਘਣ ਦਿੱਤਾ ਜਾਵੇਗਾ। ਤਾਂ ਮਾਫ ਕਰਨਾ, ਕੋਈ ਤਸਵੀਰਾਂ ਕੋਈ ਦੇਰ ਲਈ ਨਹੀਂ ਦਿਖਾ ਸਕੇ, ਸਾਡੇ ਸਾਥੀ ਕੈਮਰਾ ਚੇਂਜ ਕਰ ਰਹੇ ਸੀ। ਤਾਂ ਅੱਗੇ ਵਧਦੇ ਹਾਂ, ਅੱਗੇ ਵਧਦੇ ਹਾਂ ਯੂਨੀਵਰਸਿਟੀ ਵਾਲੇ ਪਾਸੇ, ਔਰ ਯੂਨੀਵਰਸਿਟੀ ਵਾਲੇ ਪਾਸੇ ਮਹਿਜ਼ 100 ਮੀਟਰ ਦੂਰੀ ਤੇ, ਔਰ ਉੱਥੇ ਕਈ ਬੱਸਾਂ ਨਜ਼ਰ ਆ ਰਹੀਆਂ ਨੇ, ਪੁਲਿਸ ਦੀ ਕਾਫੀ ਤਿਆਰੀ ਨਜ਼ਰ ਆ ਰਹੀ ਹੈ, ਪੁਲਿਸ ਦੀਆਂ ਕਈ ਗੱਡੀਆਂ ਨਜ਼ਰ ਆ ਰਹੀਆਂ ਨੇ। ਔਰ ਪਿੱਛੇ ਇੱਕ ਟਕਰਾਅ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣੇ, ਇੱਧਰ ਦੇਖੋ ਜਿਹੜਾ ਬੈਰੀਕੇਡ ਤੋੜੇ ਨੇ ਤਾਂ ਇਹ ਨਿਸ਼ਾਨ ਆ, ਇਹਨਾਂ ਦੇ ਸੱਟਾਂ ਵੱਜੀਆਂ ਨੇ, ਮੂੰਹ ਤੇ ਵੱਜੀ ਹੈ ਕਿਉਂਕਿ ਪੁਲਿਸ ਨੇ ਬੈਰੀਕੇਡ ਰੋਕਿਆ ਸੀ। ਇਹ ਸੱਟ ਕਿੱਥੇ ਲੱਗੀ?
ਸਾਡੇ ਹੱਥਾਂ ਦੇ ਵਿੱਚ ਜਿਹੜੀ ਇਹ ਕੰਡਿਆਲੀ ਤਾਰ ਲਾ ਕੇ ਉਹ ਹੱਥਾਂ ਨੂੰ ਲਹੂ ਲੁਹਾਨ ਕੀਤਾ ਗਿਆ, ਪਰ ਕੋਈ ਚੱਕਰ ਨਹੀਂ। ਪੰਜਾਬ ਯੂਨੀਵਰਸਿਟੀ ਦੇ ਪੰਜਾਬ ਦੇ ਹੱਕਾਂ ਦੇ ਵਾਸਤੇ ਆਪਣੇ ਖੂਨ ਦਾ ਆਖਰੀ ਕਤਰਾ ਤੱਕ ਬਹਾਵਾਂਗੇ, ਚੰਡੀਗੜ੍ਹ ਦੇ ਵਿੱਚ ਐਂਟਰ ਹੋਵਾਂਗੇ ਤੇ ਯੂਨੀਵਰਸਿਟੀ ਪਹੁੰਚ ਕੇ ਰਹਾਂਗੇ।
ਤੇ ਵਿਦਿਆਰਥੀਆਂ ਦੇ ਹੱਥਾਂ ਤੇ ਸੱਟਾਂ ਵੱਜੀਆਂ ਨੇ,
ਖੂਨ ਹੀ ਬਈਆਂ ਨੇ ਸਾਰਾ ਖੂਨ ਬਹਾ ਦਿਆਂਗੇ। ਪੰਜਾਬ ਯੂਨੀਵਰਸਿਟੀ ਪੰਜਾਬ ਦੀ ਆ ਤੇ ਇਹਨਾਂ ਸੰਘੀ ਲਾਣਿਆਂ ਨੂੰ ਅਕਲ ਸਿਖਾ ਦਿਆਂਗੇ।
ਤੇ ਇਹਨਾਂ ਵਿਦਿਆਰਥੀਆਂ ਦੇ ਹੱਥਾਂ ਤੇ ਸੱਟਾਂ ਵੱਜੀਆਂ, ਉਸੇ ਖੂਨ ਦੇ ਨਿਸ਼ਾਨ ਨਜ਼ਰ ਆ ਰਹੇ ਨੇ, ਸੱਟਾਂ ਲੱਗੀਆਂ ਨੇ ਕਿਉਂਕਿ ਕੰਡਿਆਲੀਆਂ ਤਾਰਾਂ ਜਿਹੜੀਆਂ ਨੇ ਉਹ ਬੈਰੀਕੇਡ ਦੇ ਉੱਤੇ ਲਾਈਆਂ ਹੋਈਆਂ ਸੀ। ਉੱਥੇ ਟਕਰਾਅ ਦੀ ਸਥਿਤੀ ਜਦੋਂ ਪੈਦਾ ਹੋਈ ਤਾਂ ਉੱਥੇ ਸੱਟਾਂ ਵੱਜੀਆਂ। ਤਾਂ ਅੱਗੇ ਅੱਗੇ ਨਜ਼ਰ ਮਾਰੋ ਸੁਖਿੰਦਰ, ਪੁਲਿਸ ਦੀ ਤਿਆਰੀ ਦਿਖਾ ਦਿਓ।
ਪੁਲਿਸ ਨੇ ਵੱਡੀ ਤਿਆਰੀ ਕੀਤੀ ਹੈ। ਇਹ ਗੇਟ ਨੰਬਰ 3 ਹੈ, ਤਾਂ ਗੇਟ ਨੰਬਰ 3 ਤੇ ਕਈ ਡੀਐਸਪੀ ਨਜ਼ਰ ਆ ਰਹੇ ਨੇ, ਪੁਲਿਸ ਦੀ ਨਫਰੀ ਨਜ਼ਰ ਆ ਰਹੀ ਹੈ। ਤਾਂ 3 ਨੰਬਰ ਗੇਟ ਤੋਂ ਨਹੀਂ ਦਾਖਲ ਹੋਣ ਦਿੱਤਾ ਗਿਆ, 3 ਨੰਬਰ ਗੇਟ ਤੋਂ ਅੱਗੇ ਕ੍ਰਾਸ ਕਰਾਇਆ ਗਿਆ, 3 ਨੰਬਰ ਗੇਟ ਤੋਂ ਅੱਗੇ ਲੰਘਾ ਦਿੱਤਾ ਗਿਆ। 3 ਨੰਬਰ ਗੇਟ ਤੋਂ ਪੁਲਿਸ ਨੇ ਸਹਿਮਤੀ ਦੇ ਨਾਲ ਅੱਗੇ ਲੈ ਗਏ ਨੇ, ਯਾਨੀ 3 ਨੰਬਰ ਗੇਟ ਤੇ। ਤਾਂ ਡਿਪਟੀ ਸਾਹਿਬ, 3 ਨੰਬਰ ਗੇਟ ਤੋਂ ਤਾਂ ਅੱਗੇ ਲੈ ਕੇ ਚੱਲੇ ਹੋ, ਕਿਹੜੇ ਗੇਟ ਤੋਂ ਐਂਟਰੀ ਦੇਣੀ ਇਹਨਾਂ ਨੂੰ?
ਨਹੀਂ, ਪੀਜੀਆਈ ਵਾਲਾ ਜਿਹੜਾ 3 ਨੰਬਰ ਗੇਟ ਆ ਯੂਨੀਵਰਸਿਟੀ ਦਾ।
ਨਹੀਂ, 3 ਨੰਬਰ ਤਾਂ ਇਹੀ ਹੈ।
ਨਹੀਂ ਨਹੀਂ, ਇਹ ਨਹੀਂ, ਉਹ ਜਿਹੜਾ 1 ਨੰਬਰ ਗੇਟ ਆ ਪੀਜੀਆਈ ਦੇ ਸਾਹਮਣੇ।
ਅੱਛਾ, ਤੁਸੀਂ ਪਹਿਲਾਂ ਥਕਾ ਥਕੂ ਕੇ ਲਿਜਾਣਾ ਫਿਰ।
ਨਹੀਂ ਨਹੀਂ ਨਹੀਂ, ਉਹ ਨਹੀਂ ਨਹੀਂ, ਉਹ ਜਿੱਥੇ ਇੰਨਾ ਤੁਰ ਕੇ ਆ ਗਏ, ਹੁਣ ਇੰਨੇ ਨਾਲ ਕੀ ਫਰਕ ਆ? ਉਹ ਇੱਕੋ ਹੀ ਗੇਟ ਖੁੱਲਾ।
ਅੱਛਾ, ਪੀਜੀਆਈ ਵਾਲੇ ਗੇਟ ਤੇ ਲੈ ਕੇ ਜਾਣਾ, ਉਧਰ ਦੀ ਉੱਥੋਂ ਦੀ ਐਂਟਰੀ ਹੈਗੀ ਹੈ ਜੀ।
ਹਾਂ, ਉੱਥੇ ਲੈ ਕੇ ਜਾਊਂਗਾ, ਉੱਥੋਂ ਦੀ ਐਂਟਰੀ। ਹਾਂਜੀ, ਸਾਰਿਆਂ ਉੱਥੋਂ ਦੀ ਐਂਟਰੀ ਅਲਾਉ ਕਰਾਤੀ ਮੈਂ।
ਅੱਛਾ, ਵੈਸੇ ਗੱਲਬਾਤ ਹੋ ਗਈ, ਕੋਈ ਤਣਾਅ ਵਾਲੇ ਹਾਲਾਤ ਤਾਂ ਨਹੀਂ ਹੋਣਗੇ
ਨਹੀਂ ਨਹੀਂ ਨਹੀਂ, ਮੈਂ ਉਧਰ ਕਹਿਤਾ ਉਹਨਾਂ ਨਾਲ ਲਾਈਜ਼ਨ ਕੀਤਾ ਮੇਰੇ ਉਧਰ ਦੀ ਲੰਘਾ ਦਾਂਗੇ।
ਜੀ? ਪੀਜੀਆਈ ਵਾਲੇ ਪਾਸੇ ਗੇਟ ਨੰਬਰ 1, ਤਾਂ ਗੇਟ ਨੰਬਰ 1 ਤੋਂ ਡੀਐਸਪੀ ਸਾਹਿਬ ਬੜੀ ਜ਼ਿੰਮੇਵਾਰੀ ਦੇ ਨਾਲ ਕਹਿ ਰਹੇ ਨੇ ਕਿ ਅਸੀਂ 1 ਨੰਬਰ ਗੇਟ ਤੋਂ ਰਸਤਾ ਦਿਆਂਗੇ ਤਾਂ ਕਿ ਉੱਥੋਂ ਐਂਟਰੀ ਹੋ ਸਕੇ।
ਗੇਟ ਨੰਬਰ 1, ਗੇਟ ਨੰਬਰ 1।
ਤਾਂ ਰਮਿੰਦਰ ਸਿੰਘ ਨਾਲ ਗੱਲ ਕਰ। ਰਮਿੰਦਰ ਜੀ, ਡਿਪਟੀ ਸਾਹਿਬ ਕਹਿੰਦੇ ਨੇ ਕਿ ਗੇਟ ਨੰਬਰ 1 ਤੋਂ ਤੁਹਾਨੂੰ ਐਂਟਰੀ ਦੇਣੀ ਆ, ਸਾਰਾ ਸੈਕਟਰ ਘੁੰਮ ਕੇ ਉਧਰ ਪੀਜੀ ਵਾਲੇ ਪਾਸਿਓਂ।
ਇਮਤਿਹਾਨ ਲੈਂਦੇ ਨੇ ਸਾਡਾ। ਇਹਨਾਂ ਨੂੰ ਐਂ ਲੱਗਦਾ ਵੀ ਐ ਥੱਕ ਜਾਂਗੇ, 8 ਕਿਲੋਮੀਟਰ ਪਹਿਲਾਂ ਤੁਰ ਕੇ ਆ ਗਏ ਆ। ਚੰਡੀਗੜ੍ਹ ਤੇ ਪੰਜਾਬ ਯੂਨੀਵਰਸਿਟੀ ਦੀ ਵਿਰਾਸਤ ਨੂੰ ਬਚਾਉਣ ਲਈ ਹਰ ਕਿਸਮ ਦੀ ਤੋਰ, ਹਰ ਕਿਸਮ ਦੀ ਔਖਿਆਈ ਸਹਿਣ ਨੂੰ ਤਿਆਰ ਆ। ਪੰਜਾਬ ਯੂਨੀਵਰਸਿਟੀ ਪੰਜਾਬ ਦੀ ਆ, ਚੰਡੀਗੜ੍ਹ ਪੰਜਾਬ ਦਾ, ਇਹਦੇ ਤੋਂ ਸਾਡਾ ਹੱਕ ਕੋਈ ਨਹੀਂ ਖੋਹ ਸਕਦਾ,
ਤਾਂ ਕਹਿੰਦੇ ਨੇ ਜੀ ਜਿੱਥੇ 8 ਕਿਲੋਮੀਟਰ ਚੱਲ ਲਿਆ, 2-3 ਕਿਲੋਮੀਟਰ ਹੋਰ ਸਹੀ, ਪਰ ਕਿਉਂਕਿ ਇੱਕ ਜ਼ਿੰਮੇਵਾਰ ਅਧਿਕਾਰੀ ਨੇ ਡੀਐਸਪੀ ਚੰਡੀਗੜ੍ਹ, ਉਹਨਾਂ ਨੇ ਕਿਹਾ ਹੈ ਕਿ ਉਸ ਗੇਟ ਤੋਂ ਐਂਟਰੀ ਦਿੱਤੀ ਜਾਣੀ ਆ। ਤਾਂ ਦੇਖਦੇ ਹਾਂ ਜੀ, ਔਰ ਆਸ ਇਹੀ ਕਰਦੇ ਹਾਂ ਕਿ ਬਿਨਾਂ ਕਿਸੇ ਟਕਰਾਅ ਦੇ ਇਹਨਾਂ ਦੀ ਐਂਟਰੀ ਹੋਵੇਗੀ।
ਇੱਕ ਪੀਜੀਆਈ ਵਾਲਾ ਗੇਟ ਖੁੱਲਿਆ ਹੋਇਆ ਆਪਣਾ, ਮੇਰੀ ਗੱਲ ਹੋ ਗਈ ਆ, ਉੱਥੋਂ ਦੀ ਐਂਟਰੀ ਕਰਾਉਂਗਾ ਮੈਂ ਆਪ ਚੱਲੂੰਗਾ।
ਇੱਧਰ ਸਾਨੂੰ 2 ਕਿਲੋਮੀਟਰ ਹੋਰ ਤਾਂ ਕਹਿੰਦੇ ਨੇ ਜੀ, ਹੁਣੇ ਆਪਸ ਗੱਲ ਕਰ ਰਹੇ ਸੀ ਡੀਐਸਪੀ ਔਰ ਕਿਸਾਨ ਆਗੂ,
ਹੈਨਾ? ਅਸੀਂ ਤੁਹਾਨੂੰ ਬਾਰ-ਬਾਰ ਡਿਸਪਾਈਟ ਸਵੇਰ ਦੇ ਰਿਕੁਐਸਟ ਕਰ ਰਹੇ ਹਾਂ, ਸਾਨੂੰ ਆਣ ਦਿਓ, ਸਾਨੂੰ ਆਣ ਦਿਓ।
ਨਹੀਂ ਨਹੀਂ, ਮੈਂ
ਪੀਸਫੁਲ ਆਏ ਆ, ਪੀਸਫੁਲ ਮੁੜ ਜਾਵਾਂਗੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ,
ਔਰ ਅਸੀਂ ਤੁਹਾਨੂੰ ਹੁਣ ਵੀ ਕਹਿੰਦੇ ਆ ਵੀ ਕੋਸ਼ਿਸ਼ ਕਰੋ, ਬਜ਼ੁਰਗ ਨੇ ਵਿੱਚ 2 ਨੰਬਰ ਗੇਟ ਖੁੱਲ ਜੇ, ਆਰਾਮ ਨਾਲ ਜਾਵਾਂਗੇ, ਆਰਾਮ ਨਾਲ ਮੁੜ ਜਾਵਾਂਗੇ।
ਮੈਨੂੰ ਪਤਾ ਗੱਡੀਆਂ ਦੇ ਬਿਠਾ ਦਿਓ ਬੇਸ਼ੱਕ, ਜੇ ਬਜ਼ੁਰਗ ਆ ਗੱਡੀਆਂ ਦੇ ਬਿਠਾ ਦਿਓ, ਕੋਈ ਨਹੀਂ।
ਉਹ ਗੱਡੀਆਂ ਦਾ ਤੁਹਾਡੀਆਂ ਬੱਸਾਂ ਤਾਂ ਆਈਆਂ ਨਹੀਂ ਜੀ।
ਉਹ ਮੈਂ ਤਾਂ ਤੁਹਾਨੂੰ ਕਹੀ ਜਾਂਦਾ ਤੁਸੀਂ,
ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ ਵੀ 5-7 ਬੱਸਾਂ 'ਚ ਲੈ ਜਾਂਦੇ ਆ ਤੁਹਾਨੂੰ, ਤੁਸੀਂ ਲਿਆਂਦੀਆਂ ਨਹੀਂ ਬੱਸਾਂ।
ਮੈਂ ਤਾਂ ਕਹੀ ਜਾਂਦਾ ਸੀ ਤੁਹਾਨੂੰ ਉੱਥੇ ਵੇਟ ਕਰ ਲਓ, ਬੱਸਾਂ ਆਉਂਦੀਆਂ, ਉਹ ਪਿੱਛੇ ਆੜੀਆਂ ਬੈਠੀਆਂ ਬੱਸਾਂ ਤੁਹਾਨੂੰ ਸਵੇਰੇ ਕਰਨੀਆਂ ਚਾਹੀਦੀਆਂ ਸੀ।
ਤਾਂ ਇਹ ਆਪਸ ਦੇ ਵਿੱਚ ਹਲਕੀ ਜਿਹੀ ਨੋਕ ਝੋਕ ਕਹਿ ਲਈਏ ਜਾਂ ਆਪਸ ਦੇ ਵਿੱਚ ਗੱਲਬਾਤ ਕਰਦੇ ਹੋਏ ਚੰਡੀਗੜ੍ਹ ਦੇ ਡੀਐਸਪੀ ਔਰ ਕਿਸਾਨ ਜਥੇਬੰਦੀਆਂ ਦੇ ਜਿਹੜੇ ਆਗੂ ਨੇ, ਦੋਵਾਂ ਦੇ ਵਿਚਕਾਰ ਖੈਰ ਸਹਿਮਤੀ ਬਣੀ, ਔਰ ਇਹੀ ਆਸ ਕਰਦੇ ਹਾਂ ਕਿ ਕਿਉਂਕਿ ਸ਼ਾਇਦ ਟਕਰਾਅ ਕਿਸੇ ਮਸਲੇ ਦਾ ਹੱਲ ਨਹੀਂ ਹੈ, ਇਸ ਕਰਕੇ ਦੋਨੇ ਤਰ੍ਹਾਂ ਦੀ ਸਹਿਮਤੀ ਦੇ ਨਾਲ ਪੀਜੀਆਈ ਵਾਲੇ ਗੇਟ ਤੋਂ ਐਂਟਰੀ ਦੀ ਗੱਲ ਹੋ ਰਹੀ ਹੈ। ਤਾਂ ਦੇਖਦੇ ਹਾਂ ਥੋੜੀ ਦੇਰ ਬਾਅਦ ਜਦੋਂ ਉਸ ਗੇਟ ਤੇ ਪਹੁੰਚਣਗੇ। ਪਰ ਹਾਲ ਫਿਲਹਾਲ ਦੀ ਘੜੀ ਪੂਰਾ 14 ਸੈਕਟਰ ਆ ਜਿਹੜਾ ਉਹ ਘੁੰਮ ਕੇ ਯੂਨੀਵਰਸਿਟੀ ਦਾ ਪੂਰੀ ਦਾ ਚੱਕਰ ਲਾਉਣ ਤੋਂ ਬਾਅਦ ਅੱਗੇ ਵਧਣਾ ਇਸ ਕਾਫਲੇ ਨੇ ਜੀ।
ਬਿਲਕੁਲ ਨਪਿੰਦਰ, ਅਸੀਂ ਤਸਵੀਰਾਂ ਲਗਾਤਾਰ ਦੇਖ ਰਹੇ ਹਾਂ ਔਰ ਇਹ ਦੋ ਤਸਵੀਰਾਂ ਨੇ ਇਸ ਵੇਲੇ ਔਰ ਕੁਝ ਹੀ ਮਿੰਟ ਦੇ ਵਿੱਚ ਜਿਹੜੀ ਤਸਵੀਰ ਹੈ ਉਹ ਸਿੱਧੀ ਅਸੀਂ ਤੁਹਾਨੂੰ ਦਿਖਾਵਾਂਗੇ। ਹਾਲਾਂਕਿ ਲਗਾਤਾਰ ਇਹ ਜੱਥਾ ਜਿਹੜਾ ਹੈ ਅੱਗੇ ਵਧਦਾ ਜਾ ਰਿਹਾ, ਜਿਸ ਦੇ ਵਿੱਚ ਕਿਸਾਨ ਨੇ, ਜਿਸ ਦੇ ਵਿੱਚ ਵਿਦਿਆਰਥੀ ਨੇ, ਜਿਹੜੇ ਪੰਜਾਬ ਵਾਲੇ ਪਾਸੇ ਤੋਂ, ਪੰਜਾਬ ਦੇ ਕਾਲਜਸ ਤੋਂ ਇੱਥੇ ਇਕੱਠੇ ਹੋ ਕੇ ਆਏ ਨੇ, ਇਸ ਜੱਥੇ ਦੇ ਵਿੱਚ ਆਏ ਨੇ। ਔਰ ਇਹ ਕਾਫਲਾ ਦੱਸ ਦਈਏ ਕਿ 6 ਫੇਸ ਤੋਂ ਤੁਰਿਆ ਆ ਰਿਹਾ ਹੈ ਔਰ ਲੰਮਾ ਸਮਾਂ ਅਸੀਂ ਕਹਿ ਸਕਦੇ ਹਾਂ, ਲੰਮਾ ਪੈਂਡਾ ਇਹਨਾਂ ਨੇ ਤੈਅ ਕੀਤਾ। ਤਾਂ 1 ਨੰਬਰ ਗੇਟ ਤੇ ਹੁਣ ਐਂਟਰੀ ਹੋਏਗੀ, 3 ਨੰਬਰ ਗੇਟ ਤੋਂ ਨਹੀਂ ਜਾਣ ਦਿੱਤਾ ਗਿਆ, 2 ਨੰਬਰ ਗੇਟ ਤੋਂ ਐਂਟਰੀ ਨਹੀਂ ਹੈ। ਸਾਫ਼ ਤੌਰ ਤੇ ਡੀਐਸਪੀ ਜੋ ਗੱਲਬਾਤ ਕਰ ਰਹੇ ਨੇ ਉਹਨਾਂ ਨੇ ਦੱਸਿਆ ਹੈ ਔਰ 1 ਨੰਬਰ ਗੇਟ ਤੋਂ ਹੀ ਐਂਟਰੀ ਹੋਏਗੀ, ਜਿੱਥੋਂ ਪਹਿਲਾਂ ਜਿਹੜੇ ਪ੍ਰਦਰਸ਼ਨਕਾਰੀ ਅੰਦਰ ਵੜੇ ਨੇ, ਜੋ ਥੋੜੀ ਦੇਰ ਪਹਿਲਾਂ ਤਸਵੀਰਾਂ ਅਸੀਂ ਦਿਖਾਈਆਂ ਔਰ ਇਨਫੈਕਟ ਹੇਠਲੇ ਪਾਸੇ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਸੇ ਗੇਟ ਤੋਂ ਐਂਟਰੀ ਜਿਹੜੀ ਹੈ ਇਹਨਾਂ ਪ੍ਰਦਰਸ਼ਨਕਾਰੀਆਂ ਦੀ ਹੋਣੀ ਹੈ ਜਿਹੜੇ ਅੰਦਰ ਪਹੁੰਚਣਗੇ ਔਰ ਸਾਥ ਜਿਹੜਾ ਹੈ ਉਹਨਾਂ ਪ੍ਰਦਰਸ਼ਨਕਾਰੀਆਂ ਦਾ ਦਿੱਤਾ ਜਾਏਗਾ। ਜੋ ਦੂਜੀ ਤਸਵੀਰ ਦੇ ਵਿੱਚ ਸਾਨੂੰ ਮੋਰਚਾ ਲੱਗਿਆ ਹੋਇਆ ਨਜ਼ਰ ਆ ਰਿਹਾ ਹੈ, ਸਟੇਜ ਲੱਗੀ ਹੋਈ ਨਜ਼ਰ ਆ ਰਹੀ ਹੈ। ਇੱਥੇ ਵੱਖੋ ਵੱਖ ਆਗੂ ਜਿਹੜੇ ਨੇ ਉਹ ਬੋਲ ਰਹੇ ਨੇ। ਇਸ ਤੋਂ ਪਹਿਲਾਂ ਮਲਵਿੰਦਰ ਕੰਗ ਬੋਲੇ, ਸਰਵਨ ਸਿੰਘ ਪੰਧੇਰ ਕਿਸਾਨ ਆਗੂ, ਉਹਨਾਂ ਨੇ ਆਪਣੀ ਗੱਲ ਰੱਖੀ ਹੈ, ਉਹਨਾਂ ਨੇ ਸੰਬੋਧਨ ਕੀਤਾ। ਤਾਂ ਅੱਜ ਦੀ ਇਹ ਤਸਵੀਰ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ, ਜੋ ਹੁਣ ਤੱਕ ਵੱਖੋ ਵੱਖ ਹੋਰ ਮੁੱਦਿਆਂ ਨੂੰ ਲੈ ਕੇ ਅਸੀਂ ਕਹਿ ਸਕਦੇ ਹਾਂ ਇਕੱਠ ਸਾਨੂੰ ਵੱਖੋ ਵੱਖ ਥਾਈਂ ਵੇਖਣ ਨੂੰ ਮਿਲਦਾ ਰਿਹਾ ਹੈ ਔਰ ਅੱਜ ਜਿਹੜਾ ਹੈ ਉਹ ਪੰਜਾਬ ਯੂਨੀਵਰਸਿਟੀ ਦੇ ਮੁੱਦੇ ਤੇ ਇਹ ਇਕੱਠ ਜਿਹੜਾ ਸਾਨੂੰ ਨਜ਼ਰ ਆ ਰਿਹਾ ਹੈ। senate ਚੋਣਾਂ ਦੀ ਮੰਗ ਹੋ ਰਹੀ ਹੈ ਔਰ ਮੰਗ ਬੇਸ਼ੱਕ ਇਹ ਕਿਹਾ ਜਾ ਚੁੱਕਿਆ ਕੇਂਦਰ ਦੇ ਵੱਲੋਂ ਕਿ senate ਚੋਣਾਂ ਹੋਣਗੀਆਂ, ਪਰ ਐਗਜ਼ੈਕਟ ਜਿਹੜੀ ਤਾਰੀਖ ਹੈ ਉਸ ਦੀ ਮੰਗ ਕੀਤੀ ਜਾ ਰਹੀ ਹੈ ਕਿ ਉਸ ਦੇ ਬਾਬਤ ਚਿੱਠੀ ਇੱਕ ਭੇਜ ਦਿੱਤੀ ਜਾਵੇ। ਹਜੇ ਤੱਕ ਦੱਸ ਦਈਏ ਕਿ ਚਿੱਠੀ ਜੋ ਨਹੀਂ ਆਈ ਹੈ, ਪਰ ਇਹ ਜਾਣਕਾਰੀ ਥੋੜੀ ਦੇਰ ਪਹਿਲਾਂ ਜ਼ਰੂਰ ਮਿਲ ਰਹੀ ਸੀ ਕਿ ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ, ਅੱਜ ਜਾਂ ਕੱਲ੍ਹ ਦੇ ਵਿੱਚ ਜਿਹੜੀ ਚਿੱਠੀ ਹੈ ਉਹ ਤਰੀਕਾਂ ਨੂੰ ਲੈ ਕੇ ਜਾਰੀ ਹੋ ਜਾਏਗੀ। ਪਰ ਜਿਸ ਤਰੀਕੇ ਦੀ ਇਹ ਤਸਵੀਰ ਹੈ, ਬੇਹੱਦ ਵੱਡਾ ਪ੍ਰਦਰਸ਼ਨ ਅਸੀਂ ਕਹਿ ਸਕਦੇ ਹਾਂ ਅੱਜ ਦਾ ਇਹ ਰਿਹਾ ਹੈ ਔਰ ਅੱਜ ਦਾ ਅਜੇ ਵੀ ਇਹ ਪ੍ਰਦਰਸ਼ਨ ਚੱਲ ਰਿਹਾ, ਲਗਾਤਾਰ ਪ੍ਰਦਰਸ਼ਨ ਚੱਲ ਰਿਹਾ। ਸਵਾਲ ਸਭ ਦੇ ਵਿਚਕਾਰ ਇਹੀ ਹੈ ਕਿ ਕਦੋਂ ਇਹ ਪ੍ਰਦਰਸ਼ਨ ਖਤਮ ਹੋਏਗਾ, ਕਦੋਂ ਸਹਿਮਤੀ ਬਣੇਗੀ ਪ੍ਰਸ਼ਾਸਨ ਦੇ ਨਾਲ। ਤਾਂ ਇਹ ਦੋ ਤਸਵੀਰਾਂ ਨੇ, ਪਹਿਲੀ ਤਸਵੀਰ ਹੈ ਲਗਾਤਾਰ ਜੱਥਾ ਅੱਗੇ ਵਧ ਰਿਹਾ ਹੈ, ਦੂਜੀ ਤਸਵੀਰ ਸਟੇਜ ਦੀ। ਤਾਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਕੈਮਰਾ 1, ਕੈਮਰਾ 2, ਇਹ ਦੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਔਰ ਕੁਝ ਹੀ ਮਿੰਟਾਂ ਦੇ ਵਿੱਚ ਇਹ ਜੱਥਾ ਦੱਸ ਦਈਏ ਕਿ ਅੱਗੇ ਵਧਦਾ ਜਾ ਰਿਹਾ ਹੈ ਔਰ ਅੱਗੇ ਡੀਐਸਪੀ ਅਸੀਂ ਕਹਿ ਸਕਦੇ ਹਾਂ ਅੱਗੇ ਅੱਗੇ ਤੁਰ ਰਹੇ ਨੇ। ਇਹਨਾਂ ਦਾ ਮਕਸਦ ਸਿਰਫ ਇੰਨਾ ਹੈ ਕਿ ਇਹਨਾਂ ਨੇ ਇਸ ਜੱਥੇ ਨੂੰ ਅੱਗੇ ਕਢਵਾਉਣਾ ਹੈ, ਜੋ ਇਹਨਾਂ ਨੇ ਗੱਲਬਾਤ ਦੇ ਦੌਰਾਨ ਵੀ ਸਾਡੀ ਟੀਮ ਦੇ ਨਾਲ ਉਹਨਾਂ ਨੇ ਦੱਸਿਆ ਕਿ ਇਸ 1 ਨੰਬਰ ਗੇਟ ਤੋਂ ਅਸੀਂ ਐਂਟਰੀ ਕਰਵਾਵਾਂਗੇ, ਕਿਸੇ ਤਰ੍ਹਾਂ ਦਾ ਕੋਈ ਉੱਥੇ ਟਕਰਾਅ ਜਿਹੜਾ ਹੈ ਉਹ ਨਹੀਂ ਹੋਏਗਾ। ਤਾਂ ਇਹ ਉਹਨਾਂ ਨੇ ਬੜੀ ਜ਼ਿੰਮੇਵਾਰੀ ਦੇ ਨਾਲ ਕਿਹਾ ਹੈ। ਹਾਲਾਂਕਿ ਇਸ ਤੋਂ ਪਹਿਲਾਂ ਅਸੀਂ ਵੇਖਿਆ ਕਿ ਕਿਵੇਂ ਉੱਥੇ ਖੁਦ ਐਸਐਸਪੀ ਵੀ ਮੌਜੂਦ ਸਨ, ਵੱਡਾ ਕਾਫਲਾ ਉੱਥੇ, ਵੱਡੀ ਨਫਰੀ ਜਿਹੜੀ ਹੈ ਉਹ ਸਾਨੂੰ ਤੈਨਾਤ ਨਜ਼ਰ ਆਈ ਚੰਡੀਗੜ੍ਹ ਪੁਲਿਸ ਦੀ। ਤਾਂ ਉੱਥੇ ਰੋਕਣ ਦੀ ਕੋਸ਼ਿਸ਼ ਕੀਤੀ ਗਈ ਔਰ ਸਵੇਰ ਵੇਲੇ ਤੋਂ ਰੋਕਿਆ ਹੀ ਗਿਆ ਸੀ, ਪਰ ਜਦੋਂ ਇੱਕਦਮ ਤੋਂ ਪ੍ਰਦਰਸ਼ਨਕਾਰੀਆਂ ਦੀ ਭੀੜ ਵੱਡੀ ਗਿਣਤੀ 'ਚ ਉੱਥੇ ਅੱਗੇ ਲੰਘੀ ਹੈ, ਉਹਨਾਂ ਨੇ ਬੈਰੀਕੇਡ ਤੋੜ ਦਿੱਤੇ, ਅੱਗੇ ਉਹਨਾਂ ਨੇ ਗੇਟ ਤੋਂ ਲੰਘਣਾ ਸ਼ੁਰੂ ਕਰ ਦਿੱਤਾ, ਤਾਂ ਫਿਰ ਉਸ ਤੋਂ ਬਾਅਦ ਰਸਤਾ ਉੱਥੋਂ ਖੋਲ ਦਿੱਤਾ ਗਿਆ, ਯਾਨੀ ਕਿ ਹੁਣ ਕਿਸੇ ਨੂੰ ਵੀ ਉੱਥੇ ਰੋਕਿਆ ਨਹੀਂ ਜਾ ਰਿਹਾ। ਤਾਂ ਹੁਣ ਵੀ ਇਹ ਵੱਡੀ ਗਿਣਤੀ ਦੇ ਵਿੱਚ ਜੋ 6 ਫੇਜ਼ ਤੋਂ ਤੁਰ ਕੇ ਲਗਾਤਾਰ ਆ ਰਹੇ ਨੇ ਚੰਡੀਗੜ੍ਹ ਪੀਯੂ ਵਾਲੇ ਪਾਸੇ, ਤਾਂ ਹੁਣ ਇਹ ਥੋੜੀ ਦੇਰ ਦੇ ਵਿੱਚ ਐਂਟਰੀ ਜਿਹੜੀ ਹੈ ਉਹ ਹੋ ਜਾਏਗੀ। ਇਹ ਬੈਨਰ ਹੱਥਾਂ ਦੇ ਵਿੱਚ ਨੇ, ਮੁੱਦਾ ਇੱਕੋ ਹੀ ਹੈ ਕਿ ਪੰਜਾਬ ਦੀ ਹੈ ਪੰਜਾਬ ਯੂਨੀਵਰਸਿਟੀ, ਤਾਂ ਇਸ ਕਰਕੇ senate ਚੋਣਾਂ ਜਿਹੜੀਆਂ ਨੇ ਉਹ ਜਲਦੀ ਕਰਾਈਆਂ ਜਾਣ। ਪੰਜਾਬ ਦੀ ਹਿੱਸੇਦਾਰੀ ਕਿਸੇ ਵੀ ਕੀਮਤ ਤੇ ਇਹ ਬਰਦਾਸ਼ਤ ਨਹੀਂ ਹੋਏਗੀ ਕਿ ਘੱਟ ਹੋਏਗੀ। ਔਰ ਜੇਕਰ ਅਸੀਂ ਸੀਐਮ ਭਗਵੰਤ ਮਾਨ ਦਾ ਬਿਆਨ ਵੀ ਸੁਣੀਏ, ਉਹ ਵੀ ਇਸ ਦੀ ਗੱਲ ਵਾਰ-ਵਾਰ ਕਹਿੰਦੇ ਨੇ ਕਿ ਜਦੋਂ ਖਰਚਿਆਂ ਦੀ ਗੱਲ ਆਉਂਦੀ ਹੈ ਤਾਂ ਫਿਰ ਪੰਜਾਬ ਸਰਕਾਰ ਨੂੰ ਕਹਿ ਦਿੱਤਾ ਜਾਂਦਾ ਹੈ ਪੰਜਾਬ ਸਰਕਾਰ ਖਰਚੇ ਕਰੇ, ਪਰ ਜਦੋਂ ਹਿੱਸੇਦਾਰੀ ਦੀ ਗੱਲ ਆਉਂਦੀ ਹੈ ਤਾਂ ਫਿਰ ਕਿਉਂ ਧੱਕੇਸ਼ਾਹੀ ਸਾਡੇ ਨਾਲ ਕਰਵਾਈ ਜਾਏਗੀ, ਕਿਉਂ ਚੰਡੀਗੜ੍ਹ ਪ੍ਰਸ਼ਾਸਨ ਦੇ ਹੱਥ ਜਿਹੜਾ ਹੈ ਉਹ ਸਾਰਾ ਜਿਹੜਾ ਇਸ ਦਾ ਕੰਟਰੋਲ ਹੈ ਉਹ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂ ਮੈਨੇਜਮੈਂਟ ਦੇ ਵਿੱਚ ਜ਼ਿਆਦਾ ਹਿੱਸੇਦਾਰੀ ਚੰਡੀਗੜ੍ਹ ਦੀ ਜਿਹੜੀ ਹੈ ਉਹ ਹੋਏਗੀ। ਤਾਂ ਅਸਿੱਧੇ ਤੌਰ ਤੇ ਇਹ ਇਲਜ਼ਾਮ ਨੇ ਕਿ ਅਸਿੱਧੇ ਤੌਰ ਤੇ ਇੱਕ ਤਰ੍ਹਾਂ ਦੇ ਨਾਲ ਕਾਬਜ਼ ਹੋਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੇਂਦਰ ਦੇ ਵੱਲੋਂ ਪੰਜਾਬ ਯੂਨੀਵਰਸਿਟੀ ਤੇ, ਪੰਜਾਬ ਦਾ ਹਿੱਸਾ ਘੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਬਿਲਕੁਲ ਵੀ ਪ੍ਰਦਰਸ਼ਨਕਾਰੀਆਂ ਦਾ ਇਹ ਕਹਿਣਾ ਹੈ, ਜੋ ਇਹ ਲਗਾਤਾਰ ਇੱਕੋ ਮੰਗ ਰੱਖ ਰਹੇ ਨੇ, ਭਾਵੇਂ ਵਿਦਿਆਰਥੀ ਹੋਣ, ਭਾਵੇਂ ਕਿਸਾਨ ਹੋਣ, ਭਾਵੇਂ ਕਿਸੇ ਵੀ ਕਿੱਤੇ ਨਾਲ ਸੰਬੰਧਿਤ ਹੋਣ, ਕਿ ਇਹ ਗਵਾਰਾ ਨਹੀਂ ਹੈ, ਕਿਉਂਕਿ ਪੰਜਾਬ ਯੂਨੀਵਰਸਿਟੀ ਦਾ ਮਸਲਾ ਸਿਰਫ ਇੰਨਾ ਨਹੀਂ ਹੈ ਕਿ ਉੱਥੇ senate ਭੰਗ ਹੋਈ ਹੈ ਜਾਂ ਮੈਂਬਰ ਜਿਹੜੇ ਨੇ ਉਹ ਘੱਟ ਕੀਤੇ ਜਾਣਗੇ, ਬਲਕਿ ਸਿੱਧੇ ਤੌਰ ਤੇ ਜਿਹੜੇ ਪੰਜਾਬ ਦੇ ਕਾਲਜਸ ਵੀ ਨੇ ਉਹ ਵੀ ਪੰਜਾਬ ਯੂਨੀਵਰਸਿਟੀ ਤੋਂ ਐਫੀਲੀਏਟਡ ਨੇ। ਉਸ ਤੋਂ ਇਲਾਵਾ ਜੇਕਰ ਪੰਜਾਬ ਯੂਨੀਵਰਸਿਟੀ ਦਾ ਜ਼ਿਕਰ ਕੀਤਾ ਜਾਵੇ ਤਾਂ ਫਿਰ ਉੱਥੇ ਹੱਕਾਂ ਦੀ ਲੜਾਈ, ਵਿਦਿਆਰਥੀਆਂ ਦਾ ਕਹਿਣਾ ਕਿ ਅਸੀਂ ਲੜ ਰਹੇ ਹਾਂ ਔਰ ਇੱਥੇ ਸਾਨੂੰ ਬਿਲਕੁਲ ਘੋਟ ਕੇ ਰੱਖਿਆ ਜਾਏਗਾ, ਜੋ ਸਾਨੂੰ ਗਵਾਰਾ ਨਹੀਂ ਹੈ। ਤਾਂ ਇਹ ਦੋ ਤਸਵੀਰਾਂ ਨੇ ਔਰ ਕੁਝ ਹੀ ਮਿੰਟਾਂ 'ਚ ਅਸੀਂ ਕਹਿ ਸਕਦੇ ਐਂਟਰੀ ਹੋਣ ਵਾਲੀ ਹੈ। ਨਪਿੰਦਰ ਦਾ ਰੁਖ ਕਰਾਂਗੇ। ਨਪਿੰਦਰ, ਕੀ ਕੁਝ ਇਸ ਵੇਲੇ ਦੀ ਤਸਵੀਰ? ਨਪਿੰਦਰ, ਮੇਰੀ ਆਵਾਜ਼ ਆ ਰਹੀ ਹੈ? ਇੱਕ ਜੀ
ਗੇਟ ਨੰਬਰ 2 ਦੇ ਨੇੜੇ 14, 15, ਦੇਖੋ 15 ਸੈਕਟਰ ਵਾਲੇ ਪਾਸੇ ਜਿਹੜਾ ਗੇਟ ਹੈ, ਗੇਟ ਨੰਬਰ 2, ਉੱਥੇ ਪਹੁੰਚਣ ਵਾਲੇ ਨੇ।
ਜੀ ਜੀ
ਔਰ ਇਸ ਤੋਂ ਬਾਅਦ ਹਲੇ ਪੀਜੀਆਈ ਵਾਲਾ ਚੌਂਕ ਆ ਜਿਹੜਾ, ਉਹਨੂੰ ਪਾਰ ਕਰਨਾ। ਫਿਰ ਉਸ ਤੋਂ ਬਾਅਦ ਜਿਹੜਾ ਪੀਜੀਆਈ ਦੇ ਮੁੱਖ ਗੇਟ ਦੇ ਸਾਹਮਣੇ ਗੇਟ ਹੈ ਯੂਨੀਵਰਸਿਟੀ ਦਾ, ਗੇਟ ਨੰਬਰ 1, ਉਸ ਪਾਸੇ ਜਾਣਾ ਹੈ। ਤਾਂ ਪਹਿਲਾਂ 3 ਨੰਬਰ ਗੇਟ ਪਾਰ ਕਰਕੇ ਆਏ ਆ, ਹੁਣ ਪੂਰਾ ਘੁੰਮ ਕੇ ਹੁਣ 2 ਨੰਬਰ ਗੇਟ ਦੇ ਨੇੜੇ ਪਹੁੰਚਣ ਵਾਲੇ ਆ। 2 ਨੰਬਰ ਗੇਟ ਤੋਂ ਬਾਅਦ ਅੱਗੇ 1 ਨੰਬਰ ਗੇਟ ਵਾਲੇ ਪਾਸੇ ਜਾਣਾ। ਤਾਂ ਕਰੀਬ 8-10 ਕਿਲੋਮੀਟਰ ਤੋਂ ਜ਼ਿਆਦਾ ਹੀ ਮੈਨੂੰ ਲੱਗਦਾ ਕਿ ਹੋ ਗਿਆ ਹੋਵੇਗਾ ਚੱਲ ਕੇ ਆਉਂਦਿਆਂ ਨੂੰ। ਤਾਂ ਛੋਟੇ ਛੋਟੇ ਬੱਚੇ ਵਿਦਿਆਰਥੀ ਜਿਹੜੇ ਨੇ ਉਹ ਵੀ ਲਗਾਤਾਰ, ਇਹ ਬੱਚੀਆਂ ਲਗਾਤਾਰ ਹੱਥਾਂ ਦੇ ਵਿੱਚ ਬੈਨਰ ਫੜੀ ਨਜ਼ਰ ਆ ਰਹੀਆਂ ਨੇ। ਤਾਂ ਬੱਚੇ, ਤੁਸੀਂ ਲਗਾਤਾਰ ਬੈਨਰ ਫੜ ਕੇ ਤੁਰੇ ਆ ਰਹੇ ਹੋ, 8-10 ਕਿਲੋਮੀਟਰ ਹੋ ਗਏ ਆ।
ਹਾਂਜੀ, ਬਹੁਤ ਬੁਰਾ ਹਾਲ ਹੈ। ਸਰਕਾਰਾਂ ਨੂੰ ਸ਼ਰਮ ਨਹੀਂ ਆਉਂਦੀ।
ਵੀ ਇਹ ਕੀ ਕਰ ਰਹੇ ਨੇ, ਵੀ ਕਿਵੇਂ ਦੇ ਫੈਸਲੇ ਲੈ ਰਹੇ ਨੇ। ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਹੈਗਾ ਵੀ ਇਹਨਾਂ ਦਾ ਜਿਹੜੇ ਕਿਸਾਨ ਨੇ, ਵਿਦਿਆਰਥੀ ਨੇ, ਇਹਨਾਂ ਦੇ ਉੱਤੇ ਕੀ ਅਸਰ ਪਏਗਾ, ਇਹਦਾ ਕੀ ਹੋਵੇਗਾ। ਇਹ ਬਸ ਆਪਣਾ ਹੀ ਦੇਖਦੇ ਨੇ ਵੀ ਸਾਡਾ ਸਹੀ ਹੈ, ਅੱਗੋਂ ਕੋਈ ਗਲਤ ਹੋਵੇ ਚਾਹੇ ਨਾ ਹੋਵੇ।
ਪਰ ਬੇਟਾ, ਜਿਵੇਂ ਤੁਸੀਂ ਦੇਖ ਰਹੇ ਹੋ ਕਿ ਸਮਰਥਨ ਤੁਹਾਨੂੰ ਵੇਖੋ ਸਭ ਦਾ ਮਿਲਿਆ, ਕਿਸਾਨ ਜਥੇਬੰਦੀਆਂ ਆਈਆਂ, ਹਾਲਾਂਕਿ ਤੁਹਾਡੇ ਹੀ ਮਾਪੇ ਨੇ, ਉਹਨਾਂ ਸਾਰਿਆਂ ਦੇ ਤੁਸੀਂ ਬੱਚੇ ਹੋ, ਤਾਂ ਸਾਰੇ ਤੁਹਾਡੇ ਨਾਲ ਆ ਕੇ ਖੜੇ ਹੋਏ ਅੱਜ।
ਹਾਂਜੀ,
ਉਹਦੇ ਨਾਲ ਲੱਗਦਾ ਹੈ ਕਿ ਤੁਹਾਡਾ ਹੌਸਲਾ ਬੁਲੰਦ ਹੋਇਆ, ਔਰ ਕੀ ਲੱਗਦਾ ਕਿ ਇਸ ਸੰਘਰਸ਼ ਦਾ ਨਤੀਜਾ ਕੀ ਦੇਖਦੇ ਹੋ?
ਅਸੀਂ ਇਹ ਸੰਘਰਸ਼ ਦਾ ਇਹ ਨਤੀਜਾ ਦੇਖਦੇ ਹਾਂ ਕਿ ਜਿਹੜੀਆਂ senate ਦੀਆਂ ਚੋਣਾਂ ਨੇ ਉਹ ਬਹਾਲ ਕਰਕੇ ਜਾਵਾਂਗੇ। ਉਹਨਾਂ ਦੀ ਨੀਤੀ ਜਦ ਤੱਕ ਨੋਟੀਫਿਕੇਸ਼ਨ ਉਹਦਾ ਸਹੀ ਜਾਰੀ ਨਹੀਂ ਹੁੰਦਾ ਤਦ ਤੱਕ ਲੜਦੇ ਰਹਾਂਗੇ। ਪਹਿਲਾਂ ਵੀ ਲੜਦੇ ਹਾਂ, ਹੁਣ ਵੀ ਲੜਦੇ ਹਾਂ ਤੇ ਅੱਗੇ ਵੀ ਲੜਦੇ ਰਹਾਂਗੇ।
ਤਾਂ ਇਹ ਛੋਟੀਆਂ-ਛੋਟੀਆਂ ਬੱਚੀਆਂ ਵਿਦਿਆਰਥੀ ਨੇ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਇਹ ਵਿਦਿਆਰਥੀ ਆਏ ਨੇ ਔਰ ਸੰਘਰਸ਼ ਕਰ ਰਹੇ ਨੇ। ਇੱਕ ਬੱਚੀ ਹੋਰ ਪਿੱਛੇ ਨਜ਼ਰ ਆ ਰਹੀ ਹੈ। ਬੱਚੇ, ਤੁਹਾਡੇ ਸਾਥੀਆਂ ਨਾਲ ਗੱਲ ਕਰ ਰਿਹਾ ਸੀ, ਤਾਂ ਕਿਵੇਂ ਦੇਖਦੇ ਹੋ ਸੰਘਰਸ਼ ਹੈ ਜਿਹੜਾ ਉਹ ਲਗਾਤਾਰ ਚੱਲ ਰਿਹਾ ਹੈ ਔਰ ਅੱਗੇ ਸੰਘਰਸ਼ ਦਾ ਕੋਈ ਪਤਾ ਨਹੀਂ ਕਿੰਨੀ ਦੇਰ ਚੱਲਦੇ ਨੇ, ਸੰਘਰਸ਼ ਕਈ ਵਾਰੀ ਲੰਬੇ ਚੱਲ ਜਾਂਦੇ ਨੇ, ਤਾਂ ਤਿਆਰੀ ਹੈ? ਬੇਟਾ ਇੱਧਰ।
ਹਾਂਜੀ।
ਕਿੱਥੋਂ ਆਏ ਹੋ ਬੱਚੇ?
ਪੰਜਾਬ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਤੋਂ।
ਪੰਜਾਬੀ ਯੂਨੀਵਰਸਿਟੀ ਤੋਂ।
ਹਾਂਜੀ।
ਤੇ ਪੰਜਾਬੀ ਯੂਨੀਵਰਸਿਟੀ ਦੇ ਵਿਦਿਆਰਥੀ ਨੇ। ਤਾਂ ਦੇਖੋ, ਵਿਦਿਆਰਥੀ ਸੰਘਰਸ਼ ਕਰਦੇ ਨੇ। ਕਈ ਵਾਰ ਕੀ ਹੁੰਦਾ ਹੈ ਕਿ ਕੁਝ ਬੱਚੇ ਸੰਘਰਸ਼ ਤਾਂ ਕਰਦੇ ਨੇ, ਪਰ ਕੋਈ ਬੁਲਾਰਾ ਅੱਛਾ, ਕੋਈ ਬੁਲਾਰਾ ਜ਼ਿਆਦਾ ਵਧੀਆ ਨਹੀਂ ਹੋ ਸਕਦਾ। ਹਰ ਤਰ੍ਹਾਂ ਦੇ ਵਿਦਿਆਰਥੀ ਸੰਘਰਸ਼ ਕਰ ਰਹੇ ਨੇ। ਤਾਂ ਇਹ ਬੱਚੀਆਂ ਜਿਹੜੀਆਂ ਨੇ, ਇਹ ਪੰਜਾਬ ਸਟੂਡੈਂਟ ਯੂਨੀਅਨ ਤੋਂ ਨੇ, ਤਾਂ ਨਾਅਰੇਬਾਜ਼ੀ ਕਰਦੀਆਂ ਨਜ਼ਰ ਆ ਰਹੀਆਂ ਨੇ ਫਿਲਹਾਲ ਇਹ ਸਭ ਵਾਲੇ ਪਾਸੇ। ਤਾਂ ਇਹ ਦੇਖੋ, ਇਹ ਵਿਦਿਆਰਥੀ ਇੱਕ ਹੋਰ ਵਿਦਿਆਰਥੀ ਤੇ ਸੱਟ ਲੱਗੀ ਹੋਈ ਆ, ਦਸਤਾਰ ਹਿੱਲੀ ਆ ਵੀ, ਤੇਰੇ ਸੱਟ ਵੀ ਲੱਗੀ ਆ।
ਸਾਥੀਓ, ਅੱਜ ਅਸੀਂ ਇੱਥੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਬਚਾਉਣ ਖਾਤਰ ਆਏ ਸੀ। ਕੇਂਦਰ ਸਰਕਾਰ ਆ ਜਿਹੜੀ, ਉਹ ਜਦੋਂ ਦੀ ਆਈ ਆ 2014 ਦੀ, ਉਹਨੇ ਸਿੱਖਿਆ ਨੂੰ ਖੋਹਣ ਦਾ ਮਤਲਬ ਵੀ ਪੂਰਾ ਉਹ ਵਿੱਢਿਆ ਹੋਇਆਗਾ। ਇਸੇ ਤਹਿਤ ਉਹ ਸਾਡੇ ਤੋਂ ਚੰਡੀਗੜ੍ਹ ਯੂਨੀਵਰਸਿਟੀ ਜਿਹੜੀ ਉਹ ਵੀ ਖੋਹਣਾ ਚਾਹੁੰਦੇ ਨੇ, ਪਰ ਅਸੀਂ ਉਹਨਾਂ ਨੂੰ ਦੱਸ ਦੇਣਾ
ਪੰਜਾਬ university, Punjab university Chandigarh.
Punjab university, ਅਸੀਂ ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਪੰਜਾਬ ਯੂਨੀਵਰਸਿਟੀ ਆ ਉਹ ਪੰਜਾਬ ਦੀ ਹੈਗੀ। ਤੁਸੀਂ ਕੁਛ ਮਰਜ਼ੀ ਕਰ ਲਓ, ਇਹ ਪੰਜਾਬ ਦੀ ਰਹਿਣੀ ਆ। ਇਹਦੇ ਖਾਤਰ ਸਾਨੂੰ ਕੁਛ ਵੀ ਕਰਨਾ ਪਵੇ, ਅਸੀਂ ਉਹ ਕਰਨ ਲਈ ਤਿਆਰ ਆ।
ਅੱਛਾ, ਤੁਹਾਡੇ ਸੱਟ ਵੀ ਲੱਗੀ ਆ, ਦਸਤਾਰ ਵੀ ਹਿੱਲੀ ਆ।
ਇਹ ਸੱਟਾਂ ਨਹੀਂ ਹੈਗੀਆਂ, ਇਹ ਇਨਾਮ ਨੇਗੇ ਜਿਹੜੇ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੀ ਖਾਤਰ ਸਰਕਾਰ ਨੇ ਸਾਨੂੰ ਦਿੱਤੇ ਨੇ। ਤੇ ਅਸੀਂ ਇੰਨੀਆਂ ਕੁ ਸੱਟਾਂ ਨਾਲ ਨਹੀਂ, ਸਾਡੀ ਜਾਨ ਵੀ ਚਲੀ ਜਾਵੇ ਫਿਰ ਵੀ ਅਸੀਂ ਤਿਆਰ ਆਂਗੇ ਯੂਨੀਵਰਸਿਟੀ।
ਤਾਂ ਇਹ ਵਿਦਿਆਰਥੀ ਨੇ ਜੀ ਗੇਟ ਨੰਬਰ 2 ਤੇ ਆ ਗਏ ਨੇ, ਇੱਥੇ ਹੌਲੀ ਹੋਏ ਨੇ।
ਇੱਥੋਂ ਵੀ ਅੱਗੇ ਲੰਘਾਇਆ ਜਾ ਰਿਹਾ। ਗੇਟ ਨੰਬਰ 2 ਤੇ ਵੀ ਪੁਲਿਸ ਆ ਜਿਹੜੀ ਉਹ ਤਾਇਨਾਤ ਕੀਤੀ ਗਈ ਹੈ ਅੱਗੇ ਲੰਘਾਉਣ ਦੀ ਕੋਸ਼ਿਸ਼। ਆ ਦੇਖੋ, ਪੂਰੀ ਨਾਕੇਬੰਦੀ ਹੈ ਤਾਂ ਕਿ ਗੇਟ ਦੇ ਅੰਦਰ ਇੱਥੋਂ ਕੋਈ ਦਾਖਲ ਨਾ ਹੋ ਸਕੇ। ਇਹ ਗੇਟ ਨੰਬਰ 2 ਹੈ ਜੀ, ਜਿਹੜਾ 15 ਸੈਕਟਰ ਵਾਲੇ ਪਾਸੇ ਆ। ਇੱਥੇ ਚੰਡੀਗੜ੍ਹ ਪੁਲਿਸ ਨੂੰ ਤਾਇਨਾਤ ਕੀਤਾ ਗਿਆ ਹੈ। ਦੇਖੋ, ਹਿਊਮਨ ਚੇਨ ਬਣਾਈ ਹੈ ਪੁਲਿਸ ਨੇ ਤਾਂ ਕਿ ਕੋਈ ਅੱਗੇ ਦਾਖਲ ਨਾ ਹੋਵੇ। ਤਾਂ ਹੁਣ 1 ਨੰਬਰ ਗੇਟ ਵਾਲੇ ਪਾਸੇ ਵਧ ਰਹੇ ਨੇ ਤਾਂ ਕਿ ਅੰਦਰ ਦਾਖਲ ਹੋਇਆ ਜਾ ਸਕੇ ਯੂਨੀਵਰਸਿਟੀ ਦੇ। ਤਾਂ ਇਹ ਬੱਚੀਆਂ ਨੇ, ਇਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਬੱਚੇ, ਜਦੋਂ ਇਦਾਂ ਦੇ ਅੰਦੋਲਨ ਹੁੰਦੇ ਆ, ਕਈ ਵਾਰ ਹਾਲਾਤ ਖਰਾਬ ਵੀ ਹੋ ਜਾਂਦੇ ਆ, ਤਾਂ ਮਾਪੇ ਨਹੀਂ ਡਰੇ ਜਦੋਂ ਨਿੱਕੀਆਂ ਨਿੱਕੀਆਂ ਬੱਚੀਆਂ ਆਈਆਂ?
ਅਸੀਂ ਗਦਲੀ ਗੁਲਾਬ ਕੌਰ ਦੀਆਂ ਵਾਰਸਾਂ ਆ। ਗਦਲੀ ਗੁਲਾਬ ਕੌਰ ਨੇ ਹਾਰ ਨਹੀਂ ਮੰਨੀ ਤੇ ਅਸੀਂ ਕਿਵੇਂ ਹਾਰ ਮੰਨ ਲਾਂਗੇ?
ਤਾਂ ਬੱਚੀਆਂ ਦੇ ਹੌਸਲੇ ਨੇ ਜੀ, ਕਿਉਂਕਿ ਡਰ ਕਿਤੇ ਨਾ ਕਿਤੇ ਹੁੰਦਾ ਜੀ ਬਾਈ।
ਰਾਤ ਕੀ ਹੋਇਆ, ਪ੍ਰਸ਼ਾਸਨ ਇੰਨਾ ਡਰ ਗਿਆ ਕਿ ਸਪੀਕਰ ਨਹੀਂ ਆਉਣ ਦਿੱਤੇ ਤੇ ਡੀਐਸਪੀ ਨੇ ਸਪੀਕਰ ਵਾਲੀ ਗੱਡੀ ਭਜਾਤੀ ਤੇ ਜਿਹੜਾ ਇਹ ਲਾਣਾ ਜ਼ਬਰ ਕਰਨ ਤੇ ਆਇਆ ਹੋਇਆ, ਪਰ ਸੰਯੁਕਤ ਕਿਸਾਨ ਮੋਰਚਾ ਨਹੀਂ ਦਬੂਗਾ, ਇਹ ਸਾਰੀਆਂ ਰੋਕਾਂ ਤੋੜ ਕੇ ਅੱਗੇ ਵਧਦਾ ਰਹੂਗਾ।
ਤਾਂ ਕਹਿੰਦੇ ਨੇ ਜੀ ਸਾਰੀਆਂ ਰੋਕਾਂ ਤੋੜ ਕੇ ਅੱਗੇ ਵਧਾਂਗੇ। ਹੁਣ ਤੁਹਾਨੂੰ ਮੈਂ ਦਿਖਾ ਦਿਆਂ ਕਿੱਥੇ ਆ। ਸੁਖਿੰਦਰ, ਇੱਕ ਵਾਈਟ ਤਸਵੀਰ ਦਿਖਾਇਓ। ਮੇਰੇ ਸੱਜੇ ਪਾਸੇ 15 ਸੈਕਟਰ, ਜਿਹੜੇ ਲੋਕ ਚੰਡੀਗੜ੍ਹ ਨੂੰ ਸਮਝਦੇ ਆ, ਸੱਜੇ ਪਾਸੇ 15 ਸੈਕਟਰ, 15 ਦੀ ਮਾਰਕੀਟ ਕਾਫੀ ਮਸ਼ਹੂਰ ਆ, ਇਹ ਉਹ ਪਾਸਾ 15 ਸੈਕਟਰ ਦਾ। ਔਰ ਮੇਰੇ ਖੱਬੇ ਪਾਸੇ ਯੂਨੀਵਰਸਿਟੀ ਆ। ਤਾਂ ਯੂਨੀਵਰਸਿਟੀ ਦਾ ਗੇਟ ਇੱਧਰ ਸਭ ਨੂੰ ਪਤਾ। ਹੁਣ ਇੱਥੋਂ ਅੱਗੇ ਪੀਜੀਆਈ ਵਾਲਾ ਚੌਂਕ ਆਏਗਾ ਤੇ ਡੀਐਸਪੀ ਦੀ ਅਗਵਾਈ ਦੇ ਵਿੱਚ ਇਸ ਵੇਲੇ ਪੂਰਾ ਜਥਾ ਅੱਗੇ ਜਾ ਰਿਹਾ। ਅੱਗੇ ਪੁਲਿਸ ਦੀਆਂ ਗੱਡੀਆਂ ਜਾ ਰਹੀਆਂ ਨੇ। ਇਸ ਤੋਂ ਅੱਗੇ ਪੀਜੀਆਈ ਦਾ ਜਿਹੜਾ ਹੈਗਾ ਪੀਜੀਆਈ ਵਾਲਾ ਚੌਂਕ, ਇਸ ਤੋਂ ਅੱਗੇ ਪੀਜੀਆਈ ਵਾਲਾ ਚੌਂਕ ਆਏਗਾ, ਉੱਥੋਂ ਖੱਬੇ ਹੱਥ ਮੁੜਿਆ ਜਾਣਾ। ਖੱਬੇ ਹੱਥ ਮੁੜ ਕੇ ਥੋੜੀ ਦੂਰੀ ਬਾਅਦ ਯੂਨੀਵਰਸਿਟੀ ਦਾ ਗੇਟ ਆਏਗਾ 1 ਨੰਬਰ, ਜਿੱਥੋਂ ਦਾਅਵਾ ਕੀਤਾ ਗਿਆ ਹੈ ਕਿ ਦਾਖਲਾ ਦਿੱਤਾ ਜਾਏਗਾ। ਪਰ ਫਿਲਹਾਲ ਦੇਖੋ, ਅਸੀਂ ਵੀ ਕਰੀਬ 8-10 ਕਿਲੋਮੀਟਰ ਤੋਂ ਚੱਲਦੇ ਆ ਰਹੇ ਹਾਂ, ਜ਼ਿਆਦਾ ਹੀ ਹੋ ਗਿਆ ਹੋਵੇਗਾ ਹੁਣ ਤਾਂ। ਤਾਂ ਇਹਨਾਂ ਦੇ ਹੌਸਲੇ ਦੇਖੋ, ਨਾਅਰੇਬਾਜ਼ੀ ਲਗਾਤਾਰ, ਛੋਟੀਆਂ ਛੋਟੀਆਂ ਬੱਚੀਆਂ ਨੇ, ਬਜ਼ੁਰਗ ਨੇ, ਲਗਾਤਾਰ ਨਾਅਰੇਬਾਜ਼ੀ ਕਰਦੇ ਆ ਰਹੇ ਨੇ। ਪਰ ਹੁਣ ਥੋੜੀ ਦੇਰ ਬਾਅਦ ਜਦੋਂ ਯੂਨੀਵਰਸਿਟੀ ਦੇ ਗੇਟ ਨੰਬਰ 1 ਤੇ ਪਹੁੰਚਣਗੇ, ਉਸ ਵੇਲੇ ਇਹੀ ਆਸ ਕਰਦੇ ਹਾਂ ਕਿ ਕਿਸੇ ਕਿਸਮ ਦੇ ਹਾਲਾਤ ਖਰਾਬ ਨਾ ਹੋਣ, ਕਿਉਂਕਿ ਟਕਰਾਅ ਦੇ ਵਿੱਚ ਕਿਸੇ ਦਾ ਭਲਾ ਨਹੀਂ, ਟਕਰਾਅ ਦੇ ਵਿੱਚ ਸਾਰੀਆਂ ਤਰ੍ਹਾਂ ਦਾ ਨੁਕਸਾਨ ਹੁੰਦਾ, ਕਿਉਂਕਿ ਛੋਟੇ ਛੋਟੇ ਬੱਚੇ ਵੀ ਨੇ, ਬਜ਼ੁਰਗ ਨੇ, ਨੌਜਵਾਨ ਨੇ, ਕਿਸਾਨ ਆਗੂ ਨੇ। ਤਾਂ ਕਿਸੇ ਦੇ ਵੀ ਅਗਰ ਕੋਈ ਸੱਟ ਲੱਗਦੀ ਹੈ, ਕੋਈ ਨੁਕਸਾਨ ਹੁੰਦਾ, ਤਾਂ ਉਹ ਦੁਖਦਾਈ ਆ। ਤਾਂ ਹਾਲਾਂਕਿ ਪੁਲਿਸ ਜ਼ਿੰਮੇਵਾਰੀ ਲੈ ਰਹੀ ਹੈ, ਡੀਐਸਪੀ ਜ਼ਿੰਮੇਵਾਰੀ ਲੈ ਰਹੇ ਨੇ ਕਿ 1 ਨੰਬਰ ਗੇਟ ਤੋਂ ਐਂਟਰ ਕਰਾਇਆ ਜਾਵੇਗਾ। ਤੇ ਇਹੀ ਆਸ ਕਰਦੇ ਕਿ ਸ਼ਾਂਤਮਈ ਤਰੀਕੇ ਦੇ ਨਾਲ ਇਹਨਾਂ ਨੂੰ ਯੂਨੀਵਰਸਿਟੀ ਦੇ ਅੰਦਰ ਦਾਖਲਾ ਦਿੱਤਾ ਜਾਵੇਗਾ, ਅੰਦਰ ਜਾਣ ਦਿੱਤਾ ਜਾਵੇਗਾ ਔਰ ਜਿਹੜੇ ਵਿਦਿਆਰਥੀ ਅੰਦਰ ਪ੍ਰਦਰਸ਼ਨ ਕਰ ਰਹੇ ਨੇ ਉਹਨਾਂ ਦੇ ਨਾਲ ਮੁਲਾਕਾਤ ਕਰਾਈ ਜਾਵੇਗੀ, ਕਿਉਂਕਿ ਇਹਨਾਂ ਦੇ ਮੁਤਾਬਕ ਅੱਗੇ ਦੀ ਰਣਨੀਤੀ ਜਿਹੜੀ ਹੈ ਉੱਥੇ ਜਾ ਕੇ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਫਿਰ ਅੱਗੇ ਦੀ ਰਣਨੀਤੀ ਤੈਅ ਹੋਵੇਗੀ। ਜੀ।
ਬਿਲਕੁਲ, ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਨੇ ਔਰ ਦੂਜੇ ਪਾਸੇ ਸਟੇਜ ਤੋਂ ਲਾਈਵ ਤਸਵੀਰਾਂ ਨੇ। ਇੱਥੇ ਵੀ ਨੌਜਵਾਨ ਅਸੀਂ ਵੇਖ ਰਹੇ ਹਾਂ ਵੱਖੋ ਵੱਖ ਬੋਲ ਰਹੇ ਨੇ, ਸਟੇਜ ਤੋਂ ਸੰਬੋਧਨ ਕਰ ਰਹੇ ਨੇ, ਕਿਸਾਨ ਆਗੂ ਬੋਲ ਰਹੇ ਨੇ, ਇੱਥੇ ਪੋਲੀਟੀਕਲ ਲੀਡਰ ਬੋਲ ਰਹੇ ਨੇ। ਤਾਂ ਇਹ ਇੱਕ ਅਸੀਂ ਕਹਿ ਸਕਦੇ ਹਾਂ ਇਕੱਠ ਜਿਹੜਾ ਹੈ ਵਾਕਈ ਹੀ ਵੱਖੋ ਵੱਖ ਜਿਹੜੇ ਕਿੱਤੇ ਨੇ ਉਹਨਾਂ ਦੇ ਨਾਲ ਸੰਬੰਧਿਤ ਲੋਕਾਂ ਦਾ ਹੈ, ਭਾਵੇਂ ਕੋਈ ਕਿਸਾਨ ਹੋਵੇ, ਭਾਵੇਂ ਵਿਦਿਆਰਥੀ ਹੋਵੇ, ਭਾਵੇਂ ਇਹ ਇੱਥੇ ਪੋਲੀਟੀਕਲ ਲੀਡਰ ਹੋਣ, ਸਿਆਸਤਦਾਨ ਹੋਣ, ਤਾਂ ਸਭ ਇੱਥੇ ਇਕਜੁੱਟ ਆਵਾਜ਼ ਉਠਾ ਰਹੇ ਨੇ। ਤਾਂ ਇਹ ਆਵਾਜ਼ ਦੀ ਗੂੰਜ ਕਿੱਥੇ ਤੱਕ ਜਾਏਗੀ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ, ਕਿਉਂਕਿ ਅੱਜ ਦੀ ਇਹ ਤਸਵੀਰ ਆਪਣੇ ਆਪ ਦੇ ਵਿੱਚ ਬਹੁਤ ਮਾਇਨੇ ਰੱਖਦੀ ਹੈ। ਦੇਖੋ, ਹੇਠਲੇ ਪਾਸੇ ਚਾਰ ਤਸਵੀਰਾਂ ਵੀ ਬਿਆਨ ਕਰਦੀਆਂ ਨੇ ਕਿ ਅੱਜ ਸਵੇਰ ਵੇਲੇ ਤੋਂ ਦੇਖੇ ਅਸੀਂ ਵੀ ਨਾਨ ਸਟਾਪ ਲਗਾਤਾਰ news18 punjab ਵੀ ਨਾਨ ਸਟਾਪ ਇਹ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਹੈ। ਲਗਾਤਾਰ ਇਹ ਮਹਾ ਕਵਰੇਜ ਜਾਰੀ ਹੈ ਕਿਉਂਕਿ ਬੇਹੱਦ ਅਹਿਮੀਅਤ ਰੱਖਦੀ ਹੈ ਇਹ ਤਸਵੀਰ, ਆਪਣੇ ਆਪ ਦੇ ਵਿੱਚ ਬੇਹੱਦ ਖਾਸ ਹੈ। ਪੀਯੂ 'ਚ ਵੱਡਾ ਪ੍ਰਦਰਸ਼ਨ ਜਿਹੜਾ ਹੈ ਵੇਖਣ ਨੂੰ ਮਿਲ ਰਿਹਾ ਹੈ ਔਰ ਜਦੋਂ ਰੋਕਿਆ ਗਿਆ ਹੈ ਕਿਸਾਨਾਂ ਨੂੰ, ਜਦੋਂ ਰੋਕਿਆ ਗਿਆ ਹੈ ਵਿਦਿਆਰਥੀਆਂ ਨੂੰ, ਜਦੋਂ ਐਂਟਰੀ ਨਹੀਂ ਸੀ ਦਿੱਤੀ ਜਾ ਰਹੀ, ਤਾਂ ਉਸ ਵੇਲੇ ਕਿਵੇਂ ਬੈਰੀਕੇਡ ਤੋੜੇ ਗਏ ਨੇ, ਇਹ ਸਾਫ਼ ਤੌਰ ਤੇ ਦੋ ਤਸਵੀਰਾਂ ਹੇਠਲੇ ਪਾਸੇ ਔਰ ਚੌਥੀ ਤਸਵੀਰ ਵੀ ਕਿਸਾਨਾਂ ਦਾ ਇਹ ਪੀਯੂ ਵੱਲ ਜੋ ਕੂਚ ਚੱਲ ਰਿਹਾ ਹੈ। ਤਾਂ ਉੱਪਰ ਇਹ ਲਾਈਵ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜੋ ਥੋੜੀ ਦੇਰ ਦੇ ਵਿੱਚ, ਕੁਝ ਮਿੰਟਾਂ ਦੇ ਵਿੱਚ ਇਹ ਕਾਫਲਾ, ਇਹ ਜੱਥਾ ਜਿਹੜਾ ਹੈ ਉਹ ਇੱਕ ਨੰਬਰ ਗੇਟ ਤੇ ਪਹੁੰਚ ਜਾਏਗਾ ਔਰ ਅੰਦਰ ਐਂਟਰੀ ਹੋਏਗੀ। ਇਹ ਡੀਐਸਪੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਉੱਥੇ ਇਹਨਾਂ ਨੂੰ ਰੋਕਿਆ ਨਹੀਂ ਜਾਵੇਗਾ। ਇੱਕ ਹੀ ਗੇਟ ਸਿਰਫ ਰੱਖਿਆ ਗਿਆ ਜਿੱਥੋਂ ਐਂਟਰੀ ਹੋ ਰਹੀ ਹੈ। ਵੱਖੋ ਵੱਖ ਜਿਹੜੇ ਜੱਥੇ, ਵੱਖੋ ਵੱਖ ਜਿਹੜੇ ਲੋਕ ਆ ਰਹੇ ਨੇ, ਹਾਲਾਂਕਿ ਕਾਫੀ ਗਿਣਤੀ ਦੇ ਵਿੱਚ ਅਸੀਂ ਵੇਖ ਰਹੇ ਹਾਂ ਪੀਯੂ ਦੇ ਵਿੱਚ, ਪੰਜਾਬ ਯੂਨੀਵਰਸਿਟੀ ਦੇ ਵਿੱਚ ਪ੍ਰਦਰਸ਼ਨਕਾਰੀ ਮੌਜੂਦ ਨੇ। ਲਾਈਵ ਤਸਵੀਰ ਸਟੇਜ ਦੀ ਹੈ ਜਿੱਥੇ ਵੱਖੋ ਵੱਖ ਆਗੂ ਆ ਕੇ ਬੋਲ ਰਹੇ ਨੇ। ਤਾਂ ਅੱਜ ਦਾ ਅਸੀਂ ਕਹਿ ਸਕਦੇ ਹਾਂ ਜੋ ਕਾਲ 10 ਤਰੀਕ ਦੀ ਦਿੱਤੀ ਹੋਈ ਸੀ ਕਿ ਵੱਡਾ ਇਕੱਠ ਹੋਏਗਾ, ਉਸ ਤੋਂ ਲੈ ਕੇ ਇਹ ਇੱਕ ਸਕਸੈਸਫੁਲ ਅਸੀਂ ਕਹਿ ਸਕਦੇ ਹਾਂ ਪ੍ਰਦਰਸ਼ਨ ਇਹਨਾਂ ਵਿਦਿਆਰਥੀਆਂ ਦਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਅਦਾਕਾਰ ਜਿਹੜੇ ਨੇ ਉਹ ਵੀ ਪਹੁੰਚੇ ਹੋਏ ਨੇ, ਇੰਦਰਜੀਤ ਨਿੱਕੂ ਪਹੁੰਚੇ, ਇਸ ਤੋਂ ਇਲਾਵਾ ਹੋਰ ਗਾਇਕ ਜਿਹੜੇ ਨੇ, ਕਲਾਕਾਰ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਥੋੜੀ ਦੇਰ ਦੇ ਵਿੱਚ ਅਸੀਂ ਸਭ ਨਾਲ ਕੋਸ਼ਿਸ਼ ਵੀ ਕਰਾਂਗੇ ਕਿ ਗੱਲਬਾਤ ਜਿਹੜੀ ਹੈ ਆਪਣੇ ਦਰਸ਼ਕਾਂ ਨੂੰ ਸੁਣਵਾਈਏ ਔਰ ਆਖਿਰਕਾਰ ਕਿਉਂਕਿ ਸਭ ਨੇ ਇੱਕੋ ਆਵਾਜ਼ ਜਿਹੜੀ ਹੈ ਇਕੱਠੇ ਬੁਲੰਦ ਕੀਤੀ ਕਿ senate ਚੋਣਾਂ ਹੋਣੀਆਂ ਚਾਹੀਦੀਆਂ ਨੇ, ਬਿਲਕੁਲ ਵੀ ਕਿਸੇ ਤਰ੍ਹਾਂ ਦੇ ਨਾਲ ਕੋਈ ਜਿਹੜੀ ਦਖਲ ਅੰਦਾਜ਼ੀ ਹੈ ਉਹ ਬਰਦਾਸ਼ਤ ਨਹੀਂ ਹੋਏਗੀ, ਕੋਈ ਹੱਕ ਨਹੀਂ ਖੋਣ ਦਿੱਤੇ ਜਾਣਗੇ। ਔਰ ਜਿਸ ਤਰੀਕੇ 2020 ਦੇ ਵਿੱਚ ਵੀ ਜ਼ਿਕਰ ਕੀਤਾ, ਮਲਵਿੰਦਰ ਕੰਗ ਥੋੜੀ ਦੇਰ ਪਹਿਲਾਂ ਸਟੇਜ ਤੋਂ ਜ਼ਿਕਰ ਕਰ ਰਹੇ ਸੀ ਕਿ 2020 ਦੇ ਵਿੱਚ ਵੀ ਅਜਿਹਾ ਹੀ ਹੋਇਆ ਸੀ, ਜਦੋਂ senate ਚੋਣਾਂ ਨਹੀਂ ਹੋਈਆਂ ਤਾਂ ਫਿਰ ਉਸ ਮੌਕੇ ਤੇ ਆਵਾਜ਼ ਜਿਹੜੀ ਹੈ ਉਹ ਚੁੱਕੀ ਗਈ ਸੀ। ਤਾਂ ਪੁਰਜ਼ੋਰ ਮੰਗ ਇਹੀ ਉੱਠ ਰਹੀ ਹੈ ਕਿ ਨੋਟੀਫਿਕੇਸ਼ਨ ਜਾਰੀ ਹੋਵੇ ਤਰੀਕ ਵਾਲਾ, ਪਰ ਆਪਣੇ ਆਪ ਦੇ ਵਿੱਚ ਸਵਾਲ ਹੈ। ਹਾਲਾਂਕਿ ਸਵਾਲ ਜਿਹੜਾ ਹੈ ਇਸ ਵੇਲੇ ਕੇਂਦਰ ਨੂੰ ਹੈ, ਸਵਾਲ ਦੇ ਨਾਲ ਨਾਲ ਕੇਂਦਰ ਦੇ ਪਾਲੇ ਦੇ ਵਿੱਚ ਗੇਂਦ ਹੈ ਕਿ ਹੁਣ ਅੱਗੇ ਕੀ, ਕਿਉਂਕਿ ਇਹ ਪ੍ਰਦਰਸ਼ਨ ਜੋ ਹੁਣ ਤੱਕ ਜਾਣਕਾਰੀ ਹੈ ਉਦੋਂ ਤੱਕ ਚੱਲਦਾ ਰਹੇਗਾ ਜਦੋਂ ਤੱਕ ਕਿ ਤਰੀਕਾਂ ਦਾ ਐਲਾਨ ਨਹੀਂ ਹੁੰਦਾ। 10 ਅਤੇ 11 ਤਰੀਕ ਨੂੰ ਪੰਜਾਬ ਯੂਨੀਵਰਸਿਟੀ 'ਚ ਛੁੱਟੀ ਦਾ ਐਲਾਨ ਕੀਤਾ ਗਿਆ ਹੈ। 2 ਦਿਨ ਤਾਂ ਯੂਨੀਵਰਸਿਟੀ ਬੰਦ ਰਹੇਗੀ ਪੜ੍ਹਾਈ ਦੇ ਵਜੋਂ, ਪਰ ਜ਼ਿਆਦਾ ਦਿਨ ਜਦੋਂ ਇਹ ਇਸ ਤਰੀਕੇ ਦੀ ਤਸਵੀਰ ਰਹੇਗੀ ਤਾਂ ਫਿਰ ਸੁਭਾਵਿਕ ਤੌਰ ਤੇ ਵਿਦਿਆਰਥੀਆਂ ਦੀ ਪੜ੍ਹਾਈ ਜਿਹੜੀ ਹੈ ਉਹ ਵੀ ਖਰਾਬ ਹੋਏਗੀ, ਮਾਹੌਲ ਵੀ ਖਰਾਬ ਹੋਏਗਾ। ਮਾਹੌਲ ਅਸੀਂ ਕਹਿ ਸਕਦੇ ਹਾਂ ਕਿ ਕਾਫੀ ਜ਼ਿਆਦਾ ਉਸ ਸਮੇਂ ਚਿੰਤਾਜਨਕ ਹੋ ਜਾਂਦਾ ਹੈ, ਤਣਾਅਪੂਰਨ ਹੋ ਜਾਂਦਾ ਹੈ ਜਦੋਂ ਇਸ ਕਿਸਮ ਦੇ ਨਾਲ ਇਹ ਪ੍ਰਦਰਸ਼ਨ ਜਿਹੜਾ ਹੈ ਉਹ ਵੇਖਣ ਨੂੰ ਲਗਾਤਾਰ ਮਿਲ ਸਕਦਾ ਹੈ, ਮਿਲੇਗਾ ਜੋ ਪ੍ਰਦਰਸ਼ਨਕਾਰੀ ਕਹਿ ਰਹੇ ਨੇ। ਤਾਂ ਅਜਿਹੇ ਦੇ ਵਿੱਚ ਜਾਣਕਾਰੀ ਕਿਤੋਂ ਇਹ ਵੀ ਮਿਲ ਰਹੀ ਹੈ ਕਿ ਕੁਝ ਹੀ ਘੰਟਿਆਂ 'ਚ ਆਉਣ ਵਾਲੇ ਸਮੇਂ ਦੇ ਵਿੱਚ ਕੱਲ੍ਹ ਜਾਂ ਅੱਜ ਜਿਹੜਾ ਹੈ ਉਹ ਤਰੀਕਾ ਦਾ ਐਲਾਨ ਵੀ ਹੋ ਸਕਦਾ ਹੈ। ਤਾਂ ਇੰਤਜ਼ਾਰ ਇਹੀ ਹੈ ਕਿ ਕਦੋਂ ਚਿੱਠੀ ਆਏਗੀ, ਕਦੋਂ ਤਰੀਕਾ ਦਾ ਐਲਾਨ ਹੋਏਗਾ, ਕਿਉਂਕਿ ਮੰਗ ਸਿਰਫ ਇੱਕੋ ਹੀ ਹੈ ਔਰ ਇਸ ਦੇ ਵਿਚਕਾਰ ਇਹ ਤਸਵੀਰ ਵੇਖਣ ਨੂੰ ਮਿਲ ਰਹੀ ਹੈ। ਇੰਨੇ ਵੱਡੇ ਪੱਧਰ ਤੇ ਪ੍ਰਦਰਸ਼ਨ ਹੋ ਰਿਹਾ ਹੈ, ਬੇਹੱਦ ਭਾਰੀ ਗਿਣਤੀ ਹੈ ਪੁਲਿਸ ਫੋਰਸ ਦੀ ਜੋ ਤੈਨਾਤ ਕੀਤੀ ਹੋਈ ਹੈ। ਹੋਰ ਦੇਖੋ ਬਹੁਤ ਸਾਰੇ ਕੰਮਕਾਰ ਹੁੰਦੇ ਨੇ ਪੁਲਿਸ ਪ੍ਰਸ਼ਾਸਨ ਨੂੰ ਵੀ, ਤਾਂ ਅਜਿਹੇ ਦੇ ਵਿੱਚ ਇਹ ਵੱਡਾ ਮੁੱਦਾ ਔਰ ਇਸ ਦੇ ਵਿੱਚ ਹੁਣ ਸਾਰਾ ਹੀ ਕੰਮ ਜਿਹੜਾ ਹੈ ਸੁਭਾਵਿਕ ਤੌਰ ਤੇ ਸਫਰ ਵੀ ਕਰਦਾ ਹੈ, ਸਾਰੀਆਂ ਚੀਜ਼ਾਂ ਉਠਾ ਪਟਕ ਵੀ ਹੁੰਦੀਆਂ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਜਦੋਂ ਲੋਕ ਇਕੱਠੇ ਹੁੰਦੇ ਨੇ, ਲੋਕਾਂ ਨੂੰ ਪਰੇਸ਼ਾਨੀ ਹੋਈ ਹੈ, ਕਿਵੇਂ ਟ੍ਰੈਫਿਕ ਦੇ ਵਿੱਚੋਂ ਲੋਕਾਂ ਨੂੰ ਗੁਜ਼ਰਨਾ ਪਿਆ, ਬਹੁਤ ਲੰਮਾ ਸਮਾਂ, ਲੰਮਾ ਜਾਮ ਜਿਹੜਾ ਲੱਗਿਆ ਹੈ, ਉਸ ਦੇ ਵਿੱਚ ਬਹੁਤ ਪਰੇਸ਼ਾਨ ਹੋਏ ਨੇ ਲੋਕ। ਜੇਕਰ ਅਸੀਂ 6 ਫੇਸ ਵਾਲੇ ਪਾਸੇ ਦਾ ਜ਼ਿਕਰ ਕਰੀਏ, ਉੱਥੇ ਲੰਬੀ ਜਿਹੜੀ ਕਤਾਰ ਹੈ ਉਹ ਲੱਗੀ ਹੋਈ ਗੱਡੀਆਂ ਦੀ ਤੁਹਾਨੂੰ ਦਿਖਾਈ ਹੈ।
ਤੇ ਖਾਸ ਤੌਰ ਤੇ ਧੰਨਵਾਦ ਕਰਦਾ ਮੈਂ ਸਾਡੇ ਸਾਰੇ ਯੂਨੀਵਰਸਿਟੀ ਦੀਆਂ ਵਿੱਦਿਅਕ ਜਥੇਬੰਦੀਆਂ ਦਾ, ਵਿਦਿਆਰਥੀ ਜਥੇਬੰਦੀਆਂ ਦਾ, ਜਿਨ੍ਹਾਂ ਨੇ ਇੱਕ ਸੁਨੇਹਾ ਦਿੱਤਾ ਕਿ ਅਸੀਂ ਹਮੇਸ਼ਾ ਉਦੋਂ ਜੰਗ ਜਿੱਤਦੇ ਹਾਂ ਜਦੋਂ ਅਸੀਂ ਆਪੋ ਆਪਣੇ ਫਾਇਦਿਆਂ ਨੂੰ ਛੱਡ ਕੇ ਸਾਂਝੀ ਸਾਂਝੀ ਲੜਾਈ ਲੜਦੇ ਹਾਂ। ਤੇ ਜਦੋਂ senate ਤੇ ਹਮਲਾ ਹੋਇਆ ਤਾਂ ਸਾਰੀਆਂ ਵਿਦਿਆਰਥੀ ਜਥੇਬੰਦੀਆਂ ਨੇ ਇਕੱਤਰ ਹੋ ਕੇ ਇਹ ਧਰਨਾ ਦਿੱਤਾ, ਜਿਹਦੇ ਪਿੱਛੇ ਕੇਂਦਰ ਸਰਕਾਰ ਬੀਜੇਪੀ ਨੂੰ ਝੁਕਣਾ ਪਿਆ। ਮੁਬਾਰਕਬਾਦ ਦੇ ਪਾਤਰ ਹੋ ਤੁਸੀਂ ਸਾਰੇ ਵਿਦਿਆਰਥੀ ਸਾਥੀਓ। ਪਰ ਇਹਦੇ ਨਾਲ ਨਾਲ ਮੈਂ ਕਹਿਣਾ ਚਾਹੁੰਦਾ ਕਿ ਜਿੱਥੇ ਵਿੱਦਿਆ ਤੇ ਹਮਲਾ ਹੋ ਰਿਹਾ, ਕਿਉਂਕਿ ਇੱਥੋਂ ਹੀ ਸਾਡੀ ਨੌਜਵਾਨੀ ਦਾ ਭਵਿੱਖ ਤੈਅ ਹੋਣਾ, ਜਿੱਥੇ ਪੰਜਾਬ ਯੂਨੀਵਰਸਿਟੀ ਦੀ senate ਤੇ ਹਮਲਾ ਹੋ ਰਿਹਾ, ਉੱਥੇ ਸਾਡੇ ਪੰਜਾਬ ਦੇ ਵਿੱਚ ਵਿਦਿਆਰਥੀ ਚੋਣਾਂ ਤੇ ਪੱਕੇ ਤੌਰ ਤੇ ਪਾਬੰਦੀ ਲਾਈ ਗਈ ਆ, ਜਿਹੜੀ ਲੜਾਈ ਆਪਾਂ ਨੂੰ ਲੜ ਕੇ ਲਾਗੂ ਕਰਵਾਉਣ ਦੀ ਜ਼ਰੂਰਤ ਆ। ਜੇ ਵਿਦਿਆਰਥੀ, ਕਿਉਂਕਿ ਮੈਂ ਖੁਸ਼ਬਾਜ਼ ਜਟਾਣਾ, ਦਿਆਲ ਪ੍ਰਤਾਪ ਰੰਧਾਵਾ ਜਾਂ ਜਿੰਨੇ ਵੀ ਇੱਥੇ ਵਿਦਿਆਰਥੀ ਖੜੇ ਨੇ, ਸਾਨੂੰ ਮੌਕਾ ਮਿਲ ਗਿਆ ਇਸ ਯੂਨੀਵਰਸਿਟੀ 'ਚ ਪੜ੍ਹਨ ਦਾ, ਤਾਂ ਅਸੀਂ ਰਾਜਨੀਤੀ ਦੇ ਵਿੱਚ ਆ ਸਕੇ। ਕਿੰਨੇ ਗੋਲਡੀ ਜਟਾਣੇ ਵੱਖੋ ਵੱਖ ਯੂਨੀਵਰਸਿਟੀਆਂ 'ਚ ਪੜ੍ਹਦੇ ਹੋਣਗੇ, ਸਾਡੇ ਨਾਲੋਂ ਵੱਧ ਕਾਬਿਲ ਹੁੰਦੇ ਹੋਣਗੇ, ਪਰ ਉਹਨਾਂ ਨੂੰ ਰਸਤਾ ਨਹੀਂ ਮਿਲ ਸਕਦਾ, ਕਿਉਂਕਿ ਇੱਥੇ ਜਦੋਂ ਇਕੱਠੇ ਹੋਏ ਤਾਂ ਆਪਾਂ ਇਹਨਾਂ ਦਾ ਮੂੰਹ ਤੋੜ ਸਕਿਆ ਇਹ ਧਰਨਾ ਲਾ ਕੇ। ਪਰ ਪਟਿਆਲਾ ਯੂਨੀਵਰਸਿਟੀ ਦੇ ਕੀ ਹਾਲਾਤ ਨੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਕੀ ਹਾਲਾਤ ਨੇ, ਉੱਥੇ ਇਸੇ ਕਰਕੇ ਆਪਾਂ ਤਾਕਤਵਰ ਨਹੀਂ ਹੈਗੇ ਕਿਉਂਕਿ ਉੱਥੇ ਵਿਦਿਆਰਥੀ ਜਥੇਬੰਦੀਆਂ ਚੁਣ ਕੇ ਨਹੀਂ ਆਉਂਦੀਆਂ। ਤੀਸਰੀ ਗੱਲ, ਕੱਲਾ ਇੱਥੇ ਹਮਲਾ ਨਹੀਂ ਹੋ ਰਿਹਾ, ਭਲੀ ਭਾਂਤੀ ਸਮਝ ਕੇ ਪੰਜਾਬ ਦੇ ਵਿੱਚ 8ਵੀਂ ਤੱਕ ਵਿਦਿਆਰਥੀਆਂ ਨੂੰ ਫੇਲ ਨਹੀਂ ਕਰਿਆ ਜਾ ਰਿਹਾ, ਜਿਹੜੀ ਬੇਹੱਦ ਨਿੰਦਣਯੋਗ ਗੱਲ ਆ। ਜਦੋਂ ਆਪਣਾ ਵਿਦਿਆਰਥੀ 8ਵੀਂ ਤੱਕ ਫੇਲ ਹੀ ਨਹੀਂ ਹੋਊਗਾ, ਉਹ ਕਿਵੇਂ ਆਪਣਾ ਸੁਨਹਿਰੀ ਕਰੀਅਰ ਬਣਾ ਸਕਦਾ? ਤੇ ਜਿੰਨੀਆਂ ਇੱਥੇ ਜਥੇਬੰਦੀਆਂ ਬੈਠੀਆਂ ਨੇ, ਚਾਹੇ ਉਹ ਕਿਸਾਨ ਜਥੇਬੰਦੀਆਂ ਨੇ, ਚਾਹੇ ਉਹ ਪੋਲੀਟੀਕਲ ਅਲੱਗ-ਅਲੱਗ ਪਾਰਟੀਆਂ ਇੱਥੇ ਨੇ, ਚਾਹੇ ਹੋਰ ਕੋਈ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਸਾਨੂੰ ਸਾਰਿਆਂ ਨੂੰ ਇਹ ਵਿਦਿਆਰਥੀਆਂ ਤੋਂ ਸਿੱਖਿਆ ਲੈ ਕੇ ਪ੍ਰੇਰਿਤ ਹੋਣਾ ਚਾਹੀਦਾ ਤੇ ਕੁਝ ਅਜਿਹੇ ਜੋ ਮੇਨ ਮੁੱਦੇ ਨੇ ਪੰਜਾਬ ਦੇ, ਜੋ ਇਕੱਲੇ ਇਕੱਲੇ ਨਹੀਂ ਆਪਾਂ ਲੜ ਸਕਦੇ, ਉਹਨਾਂ ਤੇ ਆਪਾਂ ਨੂੰ ਸਿਰ ਜੋੜਨਾ ਪੈਣਾ। ਤੇ ਜਦੋਂ ਆਪਣਾ ਸਿਰ ਜੁੜ ਗਿਆ ਤੇ ਬਾਹਾਂ ਨਾਲ ਬਾਹਾਂ ਖੜੀਆਂ ਹੋ ਗਈਆਂ ਤੇ ਕੇਂਦਰ ਸਰਕਾਰ ਨੂੰ ਝੁਕਣਾ ਹੀ ਪੈਣਾ, ਚਾਹੇ ਉਹ ਕੋਈ ਵੀ ਪੰਜਾਬ ਦਾ ਮੁੱਦਾ। ਸੋ ਮੇਰੀ ਇੰਨਾ ਕਹਿਣਾ ਹੋਇਆ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਖਾਸ ਤੌਰ ਤੇ ਵਿਦਿਆਰਥੀ ਜਥੇਬੰਦੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪੰਜਾਬ ਦੇ ਇਕੱਲੇ ਇਕੱਲੇ ਬੰਦੇ ਨੂੰ ਇਸ ਪੰਜਾਬ ਯੂਨੀਵਰਸਿਟੀ ਦੇ ਵਿਹੜੇ 'ਚ ਇਕੱਠੇ ਕਰਕੇ ਬਿਠਾਇਆ। ਬਹੁਤ ਬਹੁਤ ਧੰਨਵਾਦ। ਆਓ ਜੀ, ਆਪਾਂ ਪਹਿਲਾਂ ਜੈਕਾਰਾ ਲਾਈਏ। ਬੋਲੇ ਸੋ ਨਿਹਾਲ। ਤੇ ਮੈਂ ਡੀਏਵੀ ਤੋਂ ਕੌਂਸਲ ਦੇ ਜਿੱਤੇ ਪ੍ਰਧਾਨ ਮੈਕ ਨੂੰ ਵੀ ਕਹਿੰਦਾ ਬੋਲਣ ਤੇ ਸੰਦੀਪ ਜੀ ਤੁਸੀਂ ਪਹਿਲਾਂ ਖੁਸ਼ਬਾਜ ਜਟਾਣਾ। ਖੁਸ਼ਬਾਜ ਜਟਾਣਾ। ਹੁਣ ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਸੀਨੀਅਰ ਖੁਸ਼ਬਾਜ ਜਟਾਣਾ ਜੋ ਬੋਲਣਗੇ।
ਇੱਕ ਫੋਨ ਹੋ ਗਿਆ। ਦੋਸਤੋ, ਇੱਕ ਜੋਬਨ ਦਾ ਫੋਨ ਖੋ ਗਿਆ, ਆਈਫੋਨ 13। ਪਲੀਜ਼ ਅਗਰ ਨੇੜੇ ਤੇੜੇ ਕਿਸੇ ਨੂੰ ਮਿਲਿਆ ਤਾਂ ਜੋਬਨ ਨੂੰ ਜਾਂ ਸਟੇਜ ਦੇ ਉੱਪਰ ਫੜਾ ਦਿਓ ਆ ਕੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਨ 1947 ਦੀ ਵੰਡ ਹੋਈ ਤੇ ਵੰਡ 'ਚ ਕੱਲਾ ਹਿੰਦੁਸਤਾਨ ਦੀ ਛਾਤੀ ਤੇ ਚਾਕੂ ਨਹੀਂ ਫੇਰਿਆ ਗਿਆ, ਪੰਜਾਬ ਦਾ ਬਹੁਤ ਵੱਡਾ ਹਿੱਸਾ ਤੇ ਬਹੁਤ ਕੀਮਤੀ ਹਿੱਸਾ ਪਾਕਿਸਤਾਨ 'ਚ ਰਹੇ ਆ। ਤੇ ਲਾਹੌਰ 'ਚੋਂ ਜੇ ਉਸ ਗਵਾਚੇ ਪੰਜਾਬ 'ਚੋਂ ਕੋਈ ਇੱਕ ਬਹੁ ਕੀਮਤੀ ਚੀਜ਼ ਪੰਜਾਬ 'ਚ
ਤਾਂ ਇਹ ਸੰਬੋਧਨ ਚੱਲ ਰਿਹਾ ਹੈ। ਦਲਬੀਰ ਗੋਲਡੀ ਇਸ ਤੋਂ ਪਹਿਲਾਂ ਗੱਲਬਾਤ ਕਰ ਰਹੇ ਸੀ, ਉਹਨਾਂ ਨੇ ਵੱਖੋ-ਵੱਖ ਪੰਜਾਬ ਦੀਆਂ ਹੋਰ ਯੂਨੀਵਰਸਿਟੀਆਂ ਦਾ ਐਗਜ਼ਾਮਪਲ ਦਿੱਤਾ, ਉਦਾਹਰਨ ਦਿੱਤਾ ਕਿ ਕਿਸ ਤਰੀਕੇ ਜਦੋਂ ਉੱਥੇ ਵਿਦਿਆਰਥੀ ਮੈਨੇਜਮੈਂਟ ਜਿਹੜੀ ਚੁਣ ਕੇ ਨਹੀਂ ਜਾਂਦੀ, ਉੱਥੇ ਵਿਦਿਆਰਥੀ ਜਿਹੜੇ ਨੇ ਆਪਣੀ ਗੱਲਬਾਤ ਨਹੀਂ ਰੱਖ ਸਕਦੇ, ਤਾਂ ਇਸ ਕਰਕੇ ਸਮੱਸਿਆਵਾਂ ਦਾ ਸਾਹਮਣਾ ਜਿਹੜਾ ਹੈ ਉਹ ਕਰਨਾ ਪੈਂਦਾ। ਤਾਂ ਡੂੰਘਾਈ ਦੇ ਵਿੱਚ ਜੇਕਰ ਅਸੀਂ ਇਸ ਮੁੱਦੇ ਦਾ ਜ਼ਿਕਰ ਕਰੀਏ ਤਾਂ ਮੰਗ ਇੱਕੋ ਹੀ ਹੈ ਕਿ senate ਜਿਹੜੀ ਹੈ ਉਹ ਹੋਣੀ ਚਾਹੀਦੀ ਹੈ, ਕਿਉਂਕਿ ਆਵਾਜ਼ ਜਿਹੜੀ ਹੈ ਉਹ ਵਿਦਿਆਰਥੀ ਉਸ ਦੇ ਵਿੱਚ ਆਪਣੀ ਚੁੱਕ ਸਕਦੇ ਨੇ, ਆਪਣੇ ਮੁੱਦੇ ਰੱਖ ਸਕਦੇ ਨੇ। ਕਿਉਂਕਿ ਪਿਛਲੇ ਦਿਨਾਂ 'ਚ ਇਹ ਵੀ ਵੇਖਿਆ ਗਿਆ, ਜਦੋਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੇ ਵੀ ਨਵੇਂ ਬੱਚੇ ਆ ਰਹੇ ਨੇ, ਜਿਨ੍ਹਾਂ ਦੀ ਐਡਮਿਸ਼ਨ ਹੋਣੀ ਹੈ, ਉਹਨਾਂ ਤੋਂ ਇੱਕ ਐਫੀਡੇਵਿਟ ਲਿਆ ਜਾ ਰਿਹਾ ਸੀ। ਉਸ ਦੇ ਵਿੱਚ ਉਹਨਾਂ ਤੇ ਸਾਈਨ ਕਰਾਏ ਜਾ ਰਹੇ ਸਨ ਕਿ ਅਸੀਂ ਪ੍ਰਦਰਸ਼ਨ ਨਹੀਂ ਕਰਾਂਗੇ, ਅਸੀਂ ਯੂਨੀਵਰਸਿਟੀ ਦੇ ਵਿੱਚ ਨਾਅਰੇਬਾਜ਼ੀ ਨਹੀਂ ਕਰਾਂਗੇ, ਜਿਸ ਨੂੰ ਲੈ ਕੇ ਜਿਹੜਾ ਵਿਦਿਆਰਥੀ ਹੈ ਉਹ ਧਰਨੇ ਤੇ ਵੀ ਬੈਠਾ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦਾ ਧਰਨਾ, ਭੁੱਖ ਹੜਤਾਲ ਖਤਮ ਕਰਾ ਦਿੱਤੀ। ਤਾਂ ਇਹ ਇੱਕ ਮੁੱਦਾ ਇੱਕ ਇਸੇ ਦੇ ਨਾਲ ਜੁੜਿਆ ਹੋਇਆ ਸੀ ਔਰ ਇੱਕ ਉਹ ਬਹੁਤ ਛੋਟੀ ਗੱਲ ਸੀ, ਪਰ ਹੁਣ ਇਹ ਵੱਡੇ ਪੱਧਰ ਤੇ ਪ੍ਰਦਰਸ਼ਨ ਅਸੀਂ ਵੇਖ ਰਹੇ ਹਾਂ ਔਰ ਇਹ ਤਸਵੀਰ ਜਿਹੜੀ ਹੈ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਸਟੇਜ ਦੀ। ਔਰ ਜੱਥਾ ਜਿਹੜਾ ਹੈ ਉਹ ਵੀ ਕੁਝ ਹੀ ਮਿੰਟਾਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਇੱਕ ਨੰਬਰ ਗੇਟ ਵਾਲੇ ਪਾਸੇ ਤੋਂ ਅੰਦਰ ਆ ਸਕਦਾ ਹੈ। ਜਲਦੀ ਹੀ ਉਹ ਵੀ ਤਸਵੀਰ ਸਾਨੂੰ ਸਾਡੇ ਸਹਿਯੋਗੀ ਤੋਂ ਦੇਖਣ ਨੂੰ ਮਿਲੇਗੀ। ਔਰ ਅੱਜ ਦਾ ਇਹ ਮੋਰਚਾ ਇੱਥੇ ਲੱਗ ਚੁੱਕਿਆ ਹੈ ਪੰਜਾਬ ਯੂਨੀਵਰਸਿਟੀ ਦੇ ਵਿੱਚ। ਕੱਲ ਤੋਂ ਜਿਹੜਾ ਹੈ, ਜੋ ਜਾਣਕਾਰੀ ਵਿਦਿਆਰਥੀ ਦੇ ਰਹੇ ਨੇ, ਕਾਫੀ ਜ਼ਿਆਦਾ ਸਖਤਾਈ ਪੰਜਾਬ ਯੂਨੀਵਰਸਿਟੀ ਦੇ ਆਸੇ-ਪਾਸੇ ਜਿਹੜੀ ਹੈ ਉਹ ਕੀਤੀ ਗਈ ਸੀ। ਚੰਡੀਗੜ੍ਹ ਪ੍ਰਸ਼ਾਸਨ ਨੇ ਪੂਰਾ ਟਾਈਟ, ਅਸੀਂ ਕਹਿ ਸਕਦੇ ਹਾਂ, ਅਮਲਾ ਜਿਹੜਾ ਹੈ ਉਹ ਆਪਣਾ ਤੈਨਾਤ ਕੀਤਾ ਹੋਇਆ ਸੀ, ਪਰ ਫਿਰ ਵੀ ਪ੍ਰਦਰਸ਼ਨਕਾਰੀ ਜਿਹੜੇ ਨੇ ਉਹਨਾਂ ਨੇ ਗੇਟ ਟੱਪੇ, ਉਹਨਾਂ ਦੇ ਵੱਲੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਗਈ, ਰੋਕਣ ਦੇ ਬਾਵਜੂਦ ਉਹ ਅੰਦਰ ਐਂਟਰ ਕਰ ਗਏ।